ਲਓ ਜੀ, 2 ਕੁ ਸਾਲ ਪਹਿਲਾਂ ਇੱਕ ਚੱਲਿਆ ਸੀਗਾ, ਕਹਿੰਦੇ ਵੀ ਕੁੰਡੀ ਦੇ ਵਿੱਚ ਸੋਟੇ ਲਾਗੇ ਖੜੇ ਹੋਣ ਜੀ, ਉਹ ਕੰਮ ਦੁਬਾਰਾ ਫੇਰ ਸ਼ੁਰੂ ਹੋ ਗਿਆ। ਮਿਲੋ ਜੀ ਵਿੱਕੀ ਨੂੰ ਪਹਿਲਾਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਰੱਖੜੀਆਂ ਵਾਲੇ ਜਦ ਦਿਨ ਆਉਂਦੇ ਹੁੰਦੇ ਆ, ਹਨਾ, ਚਲੋ ਬਾਅਦ ਚ ਗੱਲ ਛੇੜਦੇ ਆ ਆਪਾਂ। ਹਲੋ।
ਤੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰੱਖੜੀਆਂ ਦੇ ਜਦੋਂ ਦਿਨ ਆ ਜਾਂਦੇ ਆ, ਕੋਈ ਨਾ ਕੋਈ ਅਫਵਾਹ ਜੀ ਫੈਲਣ ਨਹੀਂ ਲੱਗ ਜਾਂਦੀ ਫਿਰ?
ਹਾਂ, ਵੀ ਰੱਖੜੀ ਨਹੀਂ ਬੰਨਣੀ, ਜੇ ਨਹੀਂ ਕਰਨਾ, ਉਹ
ਨਹੀਂ, ਇਹਨਾਂ ਦਿਨਾਂ ਦੇ ਵਿੱਚ ਆਂਦੇ ਵੀ ਭਾਈ ਜਵਾਈ ਨੂੰ ਕਹਿੰਦੇ ਦੁੱਧ ਦਾ ਉਹ ਪਿਲਾਓ, ਹਨਾ। ਫਿਰ ਕਹਿੰਦੇ ਹੁੰਦੇ ਤੇ ਆਪਣੇ ਦੋਹਤੇ ਨੂੰ ਪੈਂਟ ਕੋਟ ਸਲਵਾ ਕੇ ਦਿਓ, ਹਨਾ। ਕਹਿੰਦੇ ਵੀ ਇੱਕ ਵਾਰ ਐਂ ਕਹਿੰਦੇ ਤੇ ਵਿੱਚ ਵੀ ਤੌਲੀਏ ਦੇ ਕੇ ਆਓ ਜੀ, ਹਨਾ।
ਐਤਕੀ ਪਤਾ ਕਿਆ?
ਸਾਰੇ ਰੱਖੜੀਆਂ ਤੋੜ ਦਿੰਦੇ, ਉੱਠ ਕੇ ਰੱਖੜੀਆਂ ਤੋੜ ਦੋ, ਫਲਾਣੀ ਜਗ੍ਹਾ ਐਂ ਹੋ ਗਿਆ, ਐਂ ਹੋ ਗਿਆ।
ਇਸ ਵਾਰ ਆਇਆ, ਮੈਂ ਦੇਖਿਆ, ਕਹਿੰਦੇ ਵੀ 5 ਵਜੇ ਤੇ ਆਪਣੀ ਕਿਹੜਾ ਗ੍ਰਹਿਣ ਗੁਰਹਿਣ ਲੱਗਣਾ, 1:30 ਵਜੇ ਤੋਂ ਬਾਅਦ ਰੱਖੜੀ ਬੰਨਿਓ, ਉਹ ਤੋਂ ਪਹਿਲਾਂ ਰੱਖੜੀ ਨਾ ਬੰਨਿਓ।
ਆ ਵੀ ਤਾਂ ਖੜਾ ਹੋ ਗਿਆ, ਇਹਨੂੰ ਕਿਆ ਕਰੀਏ ਹੁਣ? ਇਹ ਤਾਂ ਕਦੇ ਸੋਟਾ ਖੜਾ ਨਹੀਂ ਹੁੰਦਾ ਹੈਗਾ।
ਮੈਂ ਤਾਂ ਆਪ ਸੋਚਦੀ ਹਾਂ ਵੀ ਕਦੇ ਖੜਾ ਤਾਂ ਹੁੰਦਾ।
ਥੋੜਾ ਜਿਹਾ ਬੈਲੈਂਸ ਬਣਾਉਣਾ ਪੈਣਾ ਹੈ ਤਾਂ ਥੱਲੇ ਥੱਲੇ ਵੀ ਨਹੀਂ ਹੈਗਾ ਕੁਛ।
ਹਾਂ।
ਅੱਗੇ ਪਹਿਲਾਂ ਤਾਂ ਚੀਨੀ ਚੂਨੀ ਜੀ ਰੱਖ ਕੇ ਕਰ ਵੀ ਦਿੰਦੇ ਤੇ ਲੱਲਾ ਭੱਬਾ। ਇਹ ਤਾਂ ਹੁਣ ਇੱਕ ਨਹੀਂ ਖੜ ਗਿਆ। ਦਾਦੂ ਆ ਗਿਆ ਪੁੱਤ, ਦਾਦੂ।
ਦਾਦੂ ਨੂੰ ਦਿਖਾ ਚਿੜੀ, ਜਾ ਦਾਦੂ ਨੂੰ।
ਚਿੜੀ ਤਾਂ ਬਣ ਗਈ। ਸਤਿ ਸ੍ਰੀ ਅਕਾਲ ਤਾਂ ਬੁਲਾ ਦੇ।
ਸਤਿ ਸ਼੍ਰੀ ਅਕਾਲ ਨਹੀਂ ਭਾਈ, ਮੇਰੇ ਪੁੱਤ ਨੇ ਹਾਲ ਤੱਕ ਦੇਖ ਲਿਆ ਇੱਕ ਵਾਰ ਵੀ।
ਰਾਤ ਇਹ ਕਹੀ ਜਾਂਦੀ ਮੇਰੇ ਪੇਟ 'ਚ ਦਰਦ ਹੁੰਦਾ, ਰਾਤ ਦੀ ਕਹੀ ਜਾਂਦੀ ਹੈ।
ਹਾਂ ਪੁੱਤ ਓਏ। ਲਓ ਜੀ, ਇਹ ਜਿਹੜਾ ਲੰਗਰ ਪਾਣੀ ਹੈਗਾ ਤਿਆਰ ਹੋ ਰਿਹਾ ਜੀ ਹੈਗਾ ਉਹ।
ਮਿੱਸੀਆਂ ਰੋਟੀਆਂ।
ਮਿੱਸੀਆਂ ਰੋਟੀਆਂ ਬਣ ਰਹੀਆਂ ਜੀ।
ਦਾਲ ਪਾ ਕੇ।
ਦਾਲ ਪਾ ਕੇ?
ਹਾਂ।
ਪਾਪਾ ਜੀ ਪਾਉਂਦੇ ਓਏ। ਵਿੱਕੀ ਲੱਗਾ ਜੀ ਕੁੱਟਣ।
ਚਟਨੀ।
ਚਟਣੀ। ਇਹ ਪੈਂਡਿੰਗ ਪਈ ਸੀ ਪਿਛਲੇ ਕੁਛ ਟਾਈਮ ਦੀ, ਜਿਹਦੇ ਕਰਕੇ ਹੁਣ ਚੱਲ ਇੱਕ ਹੋਰ ਪਿਆ ਵਿੱਕੀ, ਚੱਕ ਲਓ ਵੀ ਵਿੱਚ ਦੇ।
ਧਨੀਆ ਵੀ ਪਿਆ ਤਾਂ ਮਾੜਾ ਜਿਹਾ ਫਰਿੱਜ 'ਚ।
ਉਹ ਛੱਡ, ਧਨੀਏ ਧੁਨੀਏ ਨਹੀਂ ਪਾਈ ਦੇ ਹੁੰਦੇ। ਆਹ ਟਾਇਲ ਬੋਲਦੀ ਯਾਰ, ਇਹਨੇ ਜ਼ਿਆਦਾ ਖੜਕਾ ਗਿਆ।
ਨਹੀਂ, ਹੈ ਹੀ ਇੱਥੇ ਟਿਕਾਣੇ ਬੈਠਾ ਤੂੰ, ਬਿਲਕੁਲ ਸਹੀ ਬੈਠਾ।
ਟਾਇਲ ਥੱਲੇ ਆ।
ਅੱਛਾ, ਅੱਛਾ।
ਨਹੀਂ ਹੋਈ, ਉਹਦੇ ਥੱਲੇ ਪੋਲ ਰਹਿ ਗਈ ਕਿਤੇ।
ਪੋਲ। ਇਹ ਉਹ ਹੈ ਨਾ ਇੱਥੇ ਦੂਆ ਆਪਣਾ ਬੀਮ। ਬੀਮ, ਹਾਂ।
ਵਾਹਿਗੁਰੂ।
अचार भी डालेंगे, मिर्ची भी डालेंगे, बीच में डालेंगे प्याज।
ਪਿਆਜ਼।
हाँ, ਦੇਖ ਲਾ ਫਿਰ।
ਬਣ ਗਈ ਮੇਰੇ ਪੁੱਤ ਦੀ।
ਐਂ ਨਾ ਕਰ ਪੁੱਤ ਓਏ। ਹੈਂ?
ਚਟਣੀ ਨਾ ਜਦ ਦਿਮਾਗ 'ਚ ਆਉਂਦੀ ਆ, ਕੁੱਟ ਹੁੰਦੀ, ਨਾਨਕਿਆਂ ਦੀ ਜਦ ਯਾਦ ਆ ਜਾਂਦੀ ਹੈ। ਨਾਨੀ ਸਾਡੀ ਜਦ ਵੀ ਅਸੀਂ ਜਾਣਾ ਜੀ, ਸਾਡਾ ਟਾਈਮ ਹੈ ਉਹ ਜਦ ਪਹਿਲਾਂ ਬਚਪਨ 'ਚ ਬੱਸਾਂ 'ਚ ਜਾਂਦੇ ਹੁੰਦੇ ਤੇ ਬੱਸ ਇੱਕ ਉੱਥੇ ਪਹੁੰਚ ਜਾਂਦੀ ਸੀ ਸਵੇਰੇ 12 ਵਜੇ, 12:30।
ਨਹੀਂ, ਸਵੇਰੇ ਨਹੀਂ, ਦੁਪਹਿਰ ਨੂੰ 12 ਵਜੇ।
ਦੁਪਹਿਰ ਨੂੰ 12 ਵਜੇ, ਇੱਕ ਸ਼ਾਮ ਨੂੰ 8 ਵਜੇ ਪਹੁੰਚਦੀ ਸੀ।
ਹਾਂ, ਉੱਥੇ ਤੇ ਚੱਲਦੀ ਸਵੇਰੇ 6 ਵਜੇ ਸੀ, ਇੱਕ ਦੁਪਹਿਰ ਨੂੰ 1 ਵਜੇ ਚੱਲਦੀ ਸੀਗੀ। ਉਹ ਜਿਹੜੀ 12 ਵਜੇ ਆਉਂਦੀ ਸੀ, ਘੰਟੇ ਬਾਅਦ ਉੱਥੇ ਤੇ ਚੱਲਦੀ ਸੀ ਦੁਬਾਰੇ ਉਹ।
ਅਸੀਂ ਜੀ ਉਰੇ ਤੋਂ ਸਵੇਰੇ 6 ਵਜੇ ਤਾਂ ਸਾਤੇ ਤੁਰ ਨਹੀਂ ਹੁੰਦਾ, ਅਸੀਂ ਉਰੇ ਤੋਂ 10, 10:30 ਵਜੇ ਤੁਰਦੇ ਤੇ ਬੱਸ ਜਾਂਦੇ ਜਾਂਦੇ ਨੂੰ ਉੱਥੇ ਹਨੇਰਾ ਹੋ ਜਾਣਾ। ਜਦ ਕਿਹੜੇ ਕੋਈ ਫੋਨਾਂ ਫਾਨਾਂ ਵਾਲਾ ਸਿਸਟਮ ਹੁੰਦਾ ਤਾ।
ਉਹ ਤੇ ਪਹਿਲਾਂ ਤੈਨੂੰ ਯਾਦ ਨਹੀਂ, ਜਦ ਅਸੀਂ ਤੇ ਜਮੇ ਛੋਟੇ ਜਿਹੇ, ਸਾਨੂੰ ਸੋਝੀ ਆਉਣ ਲੱਗੀ, ਜਦ ਇੱਕੋ ਬੱਸ ਜਾਂਦੀ ਹੁੰਦੀ ਸੀ ਬਸ ਸ਼ਾਮ ਵਾਲੀ ਉਹ।
ਉਹਨੇ ਸਵੇਰੀਆਂ 6 ਵਜੇ ਨਿਕਲ ਜਾਣਾ, 6 ਵਜੇ ਸਾਤੇ ਉੱਠ ਨਹੀਂ ਤਾਂ ਹੁੰਦਾ ਹੈਗਾ। ਫਿਰ ਅਸੀਂ ਪੱਟੇ ਤੱਕ ਤੁਰ ਕੇ ਆਉਂਦੇ ਹੁੰਦੇ ਤੇ।
5 ਕਿਲੋਮੀਟਰ ਤੁਰ ਕੇ ਆਉਣਾ। 5 ਕਿਲੋਮੀਟਰ ਤੁਰ ਕੇ ਵੀ ਗਏ ਰਾਤ ਨੂੰ।
ਪੰਜ, ਹਾਂ, ਵਿੱਚ ਵੜਨ ਨੂੰ ਤੁਰ ਕੇ ਵੀ ਗਏ ਕਈ ਵਾਰ।
ਹਾਂ, ਕਈ ਵਾਰ ਬੱਸ ਉੱਥੇ ਜਾ ਕੇ ਜਵਾਬ ਦੇ ਦਿੰਦੇ ਪੱਟੇ ਤੇ ਵੀ ਹੁਣ ਜੋਹੜ ਜੀ ਨੂੰ ਜਾਣੀ ਨਹੀਂ ਹੈਗੀ ਹੈ।
ਹਾਂ, ਜਾਂ ਬੱਸ ਜਾਣੀ ਨਹੀਂ ਹੈਗੀ ਵੀ ਮੀਂਹ ਪੈ ਲਿਆ ਜਾਂ ਐਂ ਹੋ ਗਿਆ, ਉਹ ਹੋ ਗਿਆ, ਵੀ ਰਸਤਾ ਖਰਾਬ ਹੋ ਗਿਆ।
ਹਾਂ, ਫਿਰ ਪੈਦਲ ਤੁਰ ਕੇ ਜਾਣਾ ਉੱਥੇ ਨੂੰ ਜੋਹੜ ਜੀ ਨੂੰ ਰਾਤ ਨੂੰ। ਫਿਰ ਨਦੀ 'ਚ ਤੇ ਪੁਦੀਨਾ ਵੀ ਤੋੜ ਕੇ ਲੈ ਜਾਣਾ।
ਜਾਂ ਤਾਂ
ਕਿਹੜੇ ਜਦ ਫੋਨ ਵਾਲਾ ਸਿਸਟਮ ਹੁੰਦਾ ਤਾਂ ਵੀ ਫੋਨ ਕਰਕੇ ਦੱਸ ਦੇਣਾ ਉਹਨਾਂ ਨੂੰ ਵੀ ਅਸੀਂ ਆਏ ਹਾਂ ਅੱਜ।
ਹੂੰ ਹੂੰ
ਰਾਤ ਨੂੰ ਫਿਰ ਨਾਨੀ ਨੇ ਚਟਣੀ ਕੁੱਟਣੀ, ਰਾਤ ਨੂੰ ਰੋਟੀ ਬਣਾਉਣੀ। 9, 9:30, 10 ਵਜੇ ਪਹੁੰਚਦੇ ਹੁੰਦੇ ਤੇ ਪੈਦਲ ਤੁਰ ਕੇ ਤਾਂ ਉੱਥੇ।
ਹੂੰ ਜ਼ਿਆਦਾ, ਹਾਂ, ਇੰਨਾ ਟਾਈਮ ਹੋ ਜਾਂਦਾ ਤਾ।
5 ਕਿਲੋਮੀਟਰ ਪਹਾੜਾਂ 'ਚ ਸਫ਼ਰ ਕਰਨਾ ਕਿਹੜਾ ਸੌਖਾ।
ਵਾਹਿਗੁਰੂ। ਹੂੰ ਹਾਂਜੀ ਹਾਂਜੀ, ਬਾ ਥੱਲੇ ਤੇ ਇੱਕ ਚੀਲ ਦੀ ਉਹ ਲੈ ਲੈਣੀ ਹੈ ਜਿਹਦੇ ਵਿੱਚ ਬਰੋਜਾ ਜਿਹਾ ਹੁੰਦਾ, ਤੇ ਉਹਨੂੰ ਅੱਗ ਲਾ ਲੈਣੀ ਹੈ, 2 ਘੰਟੇ ਹੀ ਬਲਦੀ ਬਲੀ ਜਾਂਦੀ ਸੀ ਉਹ।
ਲੈ ਵੀ ਕੀ ਖਾ।
ਮੈਂ ਕਾਹਨੂੰ ਖਾਣੀ ਇਹਨੂੰ, ਢੱਕਣ ਨੂੰ ਤਾਂ ਲਿਆਉਂਦੇ ਕੁਛ ਐਕਣੀ ਲੈ ਇਹਦੇ ਪੇ ਮੱਖੀਆਂ ਬੈਠੀ ਜਾਣੀਆਂ ਹੁਣ।
ਮੱਖੀ ਆਈ ਪਤਨੀ ਕੱਟ ਲਿਆ ਫੇਰ ਦੁਬਾਰਾ।
ਇਹਨੂੰ ਉਹਦੇ ਉਹੀ ਰੱਖਦੇ ਉੱਪਰ ਦੇ।
ਪਲੇਟ ਰੱਖ ਆਪਣੇ ਖਾਣਾ ਦੇ।
ਵਾਹਿਗੁਰੂ ਸਤਨਾਮ।
ਹਾਂਜੀ, ਨਹੀਂ ਉਹ ਫਿਰ ਤਾਂ ਗਲਤ ਕਰੇ ਤੂੰ ਥਾਲੇ ਰੱਖਦਾ ਉਹਦੇ ਉੱਪਰ।
ਇਹਦੇ ਨਾਲ ਨਹੀਂ ਲੋਟ ਆਉਣਾ। ਥਾਲ ਨਾਲ ਵੀ ਉਹ ਪਲੇਟਾਂ ਛੋਟੀਆਂ ਪਈਆਂ ਅੰਦਰ, ਮੂੰਹ ਵੀ ਵੱਜ ਜਾਣੀ ਉੱਪਰ। ਚੱਲ
ਵਿੱਕੀ, ਮੈਨੂੰ ਪਾਪਾ ਜੀ ਦਾ ਡਰ ਆ।
ਕਿਆ
ਪਾਪਾ ਜੀ ਦਾ ਕਾਹਦਾ ਡਰ ਨੂੰ?
ਪਾਪਾ ਜੀ ਕਹਿੰਦੇ ਰੋਟੀ ਲਿਆ ਭਾਈ, ਮੈਂ ਜਾਣਾ ਛੇਤੀ। ਉਹ ਬੈਠੇ ਹੋਏ ਆ।
ਦੇ ਜੋ ਰੋਟੀ ਮੱਖਣੀ ਰੱਖ ਲਓ ਉਹਨਾਂ ਨੂੰ, ਨਾਲ ਚਟਣੀ ਚਾਵਲ
ਦਹੀਂ ਅੱਛਾ, ਚਟਣੀ ਤਾਂ ਅਜੇ ਬਣੀ ਹੋਈ ਨਹੀਂ।
ਚਟਨੀ ਟਾਈਮ ਲੱਗਣਾ, ਉਹ ਕਹਿੰਦੇ ਬੰਦਾ ਖੜਾ ਮੇਰਾ।
ਦੂਈ ਦੇ ਦੋ ਚਟਣੀ।
ਉਹਨਾਂ ਨੇ ਨਾ ਕਿਸੇ ਦਾ ਬਿਜਲੀ ਦਾ ਕੰਮ ਕਰਵਾ ਕੇ ਆਉਣਾ ਮੈਨੂੰ।
ਹਾਂ।
ਨਹੀਂ, ਖੈਂਚ ਦਾ ਚੱਕਰ ਪਿਆ ਵਾ ਕਿਸੇ ਦੇ ਖੇਤ 'ਚ ਕੋਈ।
ਹਾਏ ਤੇਰੀ ਦੀ, ਆਏ ਹਾਏ।
ਜਲ ਗਈ ਰੋਟੀ। ਗੱਲਾਂ ਦੇਖਿਆ, ਐਂ ਗੱਲਾਂ ਗੱਲਾਂ 'ਚ ਕੰਮ ਹੋ ਜਾਂਦਾ।
ਚੱਲ ਤੁਸੀਂ ਖਾ ਲਿਓ ਭੈੜੀ ਆ।
ਹਾਂ, ਖਾ ਲਿਓ ਤੁਸੀਂ ਇੱਥੇ, ਪਤਾ ਨਹੀਂ ਕਿੱਧਰ ਆ
ਚਲੋ ਕੋਈ ਔਲੀ ਟਲ ਗਈ, ਹੋਰ ਕਿਆ ਕਰਨਾ ਦਾ ਹੁਣ ਇੱਥੇ ਕਲੇਸ਼ ਹੋਣਾ ਤਾਂ ਮੈਨੂੰ ਲੱਗਦਾ ਕਿਸੇ ਗੱਲ ਦਾ ਬਚ ਗਿਆ, ਬਚਾ ਹੋ ਗਿਆ, ਸਰ ਗਿਆ।
ਕੰਮ ਸਰ ਗਿਆ।
ਟਾਂਗੇ ਕੱਲਾ ਹੀ ਖਾਈ ਜਾਂਦਾ, ਪਾਪਾ ਨੂੰ ਵੀ ਖਿਲਾ ਦੇ ਚੀਰੀ।
ਇਹੀ ਖਲਸਾਈ ਜਾਂਦੀ ਆ, ਪਤਾ ਨੀ ਕੀ ਕਰ ਜਾਂਦੀ, ਚਿੜੀ ਬਣਾਤੀ ਐ ਬਣਾਤੀ।
ਓਏ ਚੀਰੀ ਚੀਰੀ ਬਣਾ ਕੇ ਪਾਪੇ ਨੂੰ ਵੀ ਖਿਲਾ ਦੇ ਇੱਕ ਥੋੜੀ ਜਿਹੀ ਚੀਰੀ।
ਵਾਹਿਗੁਰੂ ਸਤਨਾਮ, ਵਾਹਿਗੁਰੂ ਸਤਨਾਮ।
ਓ ਕਾਕੇ ਲੱਗੀ ਖੁਸ਼ਬੂ ਆਉਣ
ਤਾਂ ਹੀ ਮੈਂ ਅੰਦਰ ਬਿਠਾਈ ਸੀ ਬਣਾ ਕੇ।
ਖੁਸ਼ਬੂ, ਮੈਂ ਉੱਥੇ ਪੁਦੀਨਾ ਤੋੜ ਕੇ ਮੈਨੂੰ ਗਰਮੀ ਜੀ ਆਈ, ਮੈਂ ਆਪਣੀ ਗਰਮੀ ਸਾਫ਼ ਕਰੀ ਤਾਂ ਮੱਥਾ ਮੇਰਾ ਠੰਡਾ ਹੋਇਆ ਪਿਆ।
ਉੱਥੇ।
ਨੱਕ ਨੂੰ ਲੱਗ ਗਿਆ ਨਾਲ, ਨੱਕ ਵੀ ਠੰਡਾ ਹੋਇਆ ਪਿਆ ਨਾ।
ਇਹ ਮੇਂਥਾ ਬੀਜਿਆ ਕਰਦੇ ਹੁੰਦੇ ਤੇ ਆਪਾਂ ਪਹਿਲਾਂ ਪਹਿਲਾਂ, ਇਹਦੇ ਵਰਗਾ ਹੀ ਹੁੰਦਾ ਤਾ।
ਉਹ ਸਾਹਮਣੇ ਖੇਤ 'ਚ ਚੋਲੀ 'ਚ ਬੀਜਦੇ ਹੁੰਦੇ ਤੇ।
ਇੱਥੇ ਵੀ ਬੀਜਿਆ ਤੇ ਜਿਹੜੇ ਖੇਤ ਵਿੱਚ ਆਪਾਂ ਨੇ ਪੋਲਟਰੀ ਫਾਰਮ ਪਾਇਆ ਉੱਥੇ ਵੀ ਬੀਜਿਆ।
ਹਾਂ, ਜਦ ਟਾਈਮ ਕਿਹਾ ਤੇ ਦੇਖ ਲਾ, ਸਕੂਲ ਤੋਂ ਜਾਣ ਤੋਂ ਪਹਿਲਾਂ 7 ਵਜੇ ਤੋਂ ਪਹਿਲਾਂ ਪਹਿਲਾਂ ਗਡਾਈ ਕਰਵਾ ਕੇ ਆਉਂਦੇ ਹੁੰਦੇ ਤੇ ਹੁਣ ਤਾਂ ਖਤਮ ਹੀ ਹੋ ਗਿਆ ਕੰਮ।
ਹੂੰ ਹੂੰ ਅੰਗੇ ਓ ਸ਼ਨੇ ਕਾਕੇ
ਹੁਣ ਤਾਂ 7 ਵਜੇ ਹੁਣੀ ਹਿੱਲਦੇ ਆ।
ਆ ਬਣਾਤੀ ਫੇਰ
ਆ ਜਾ ਇੱਧਰ ਆ ਜਾ, ਤੂੰ ਕਿੱਥੇ ਗਾਮੀ 'ਚ ਬੈਠਾ? ਹਾਂ, ਖਾਮੋਗੀ?
ਬਣਾਤੀ, ਉਹ ਵੀ ਬਣਾਤੀ ਬਣਾਤੀ।
ਮੈਨੂੰ ਦਿੱਤੀ ਨਹੀਂ ਹੈਗੀ, ਮੈਨੂੰ ਨਹੀਂ ਜਾ, ਮੈਂ ਕੱਟੀ ਹੈ ਤੇਰੇ ਕੋਲ, ਕੱਟੀ ਹੈ ਤੇਰੇ ਕੋਲ, ਕੱਟੀ ਹੈ ਬੱਚ, ਮੈਂ ਨਹੀਂ ਜਾ ਬਣਦੀ ਹੈ ਪਰ ਮੈਨੂੰ ਨਹੀਂ, ਮੈਨੂੰ ਦਊਂਗੀ ਆਪ ਨਾ ਖਾਣੀ ਕਿਤੇ ਤੈ ਖਾਣੀ ਹੈ। ਐ ਮੈਨੂੰ ਨਹੀਂ, ਮੈਂ ਰੋਂਦੀ ਮੈਂ ਚੱਲਿਆ ਕਰਨਵੀਰ ਜੀ ਕੋਲ ਨੂੰ ਚੱਲਿਆ, ਤੇਰੇ ਕੋਲ ਨੂੰ ਮੈਂ ਨਹੀਂ ਜਾ, ਅਸੀਂ ਪੋਪੜ ਨੂੰ ਚਲੇ ਜਾਣਾ ਦੋਨਾਂ ਨੇ।
ਤੈਂ ਵੀ ਜਾਣਾ ਹੈਂ?
ਸਲਾਬੇ ਸਲਾਬੇ ਜਿਹਾ ਮੌਸਮ ਹੋਇਆ ਪਿਆ।
ਮੌਸਮ ਗਰਮੈਸ਼ ਹੋ ਗਈ ਨਾ ਥੋੜੀ ਜਿਹੀ ਫੇਰ। ਉਹ ਠੰਡਾ ਉਹ ਨਹੀਂ ਹੈਗਾ ਜਿੱਕਣ ਤੇ ਤੂੰ ਇੱਥੇ ਬਿਠਾ ਕੇ ਕਿਵੇਂ ਬਣਾ ਲੈਂਦੀ ਰੋਟੀ ਜੇ ਉੱਪਰ ਮਿਹਰਬਾਨ ਨਾ ਹੋਇਆ ਵਾ ਹੁੰਦਾ ਬੱਦਲ ਭਾਜੀ।
ਉਹ ਤਾਂ ਹੈਗੀ ਆ ਗੱਲ।
ਫੇਰ ਅਸੀਂ ਕਹਿੰਦੇ ਤਾਂ ਟੀਨਾ ਪਾ ਦੋ।
ਪਾਪਾ ਜੀ ਨੂੰ ਪੁੱਛਿਆ ਤੇ
ਚੱਲ
ਹਾਲ ਟੀਨਾ ਕਿਆ ਤੁਸੀਂ ਜਾਨ ਨੂੰ ਸਿਆਪਾ ਛੱਡਦਾ, ਮਸ਼ੀਨ ਨੂੰ ਕਿਆ ਹੋਇਆ?
ਮਸ਼ੀਨ ਮਤਲਬ ਇੱਕ ਗੇੜਾ ਸਹੀ ਆਉਂਦਾ ਇਹਦਾ, ਦੂਏ ਗੇੜੇ ਨੂੰ ਆਵਾਜ਼ ਕਰਦੀ ਆ।
ਹਾਂ
ਜਾਂ ਇੱਕ ਪਾਸੇ ਨੂੰ ਘੁੰਮਦੀ, ਮਤਲਬ ਇੱਕ ਪਾਸੇ ਨੂੰ ਸਹੀ ਗੇੜਾ ਦਿੰਦੀ ਜਾਂ ਵਾਪਸ ਘੁੰਮਦੀ ਆ ਉਹ,
ਪਤਾ ਨਹੀਂ ਕਿਆ ਚੱਕਰ ਹੋ ਰਿਹਾ। ਹਾਂ
ਹਾਂ
ਫੇਰ ਚੱਕਰ ਆ ਕੋਈ। ਜਾਂ ਤਾਂ ਉਹਦੀ ਬੈਲਟ ਬੁਲਟ ਢਿੱਲੀ ਹੋ ਗਈ, ਕੋਈ ਚੱਕਰ ਹੈਗਾ।
ਹਾਂ, ਉਹੀ ਆ, ਹੁਣ ਮੈਂ ਹੱਥਾਂ ਨਾਲ ਧੋਤੇ ਆ।
ਚੱਲ ਇੰਨੀ ਕੁ ਤਾਂ ਮਿਹਨਤ ਕਰਨੀ ਵੀ ਚਾਹੀਦੀ ਆ।
ਸੁਕਾ ਮੈਂ ਤਾਂ ਗੱਲ ਕਰਦੀ ਆ, ਮੈਂ ਕਿਹੜੇ ਕਹੇ ਆ। ਵੈਸੇ ਮੈਂ ਵੀ ਥੋੜੇ ਜਿਹੇ ਧੋਤੇ, ਬਾਕੀ ਰੱਖਤੇ ਸੰਦੀਪ ਨੂੰ ਧੋ ਦੇਣੇ ਬਈ। ਉਹ ਸਲਾਬੇ ਸਲਾਬੇ ਜਿਹੇ ਕਰਕੇ ਸੁੱਕਣੇ ਵੀ ਕਿੱਥੇ ਪਾਵੇ।
ਕਿਆ ਹੈ? ਅੱਛਾ ਅੰਗੇ ਤੋਤੀ ਦੇ ਦੇ ਮੈਨੂੰ ਤੋਰੀ ਜੀ ਕੇ ਯਾਰ ਆਰੀ ਮੈਂ ਨਹੀਂ ਜਾ।
ਥੱਲੇ ਮੈਨੂੰ ਲੱਗਦਾ ਕੋਈ ਹਾਕਾ ਮਾਰਦਾ।
ਹਾਂ
ਹਾਂ।
ਉਹ ਕੰਨ ਵੱਜੀ ਜਾਂਦਾ ਤੁਹਾਡਾ, ਕੋਈ ਨਹੀਂ ਹੈਗਾ।
ਨਹੀਂ,
ਹੂੰ ਬਾਹਰ ਹੱਥ ਬਾਹਰ
ਚੱਲ ਪੁੱਛਦਾ ਮੈਂ। ਲਓ ਜੀ, ਸਾਡੀ ਰੋਟੀਆਂ ਲੱਗ ਗਿਆ ਬਣਨ।
ਪਈਆਂ।
ਸਾਡੇ ਕੋਲ ਆ ਗਿਆ ਜੀ ਅਮਨਦੀਪ ਸਿੰਘ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਦੇਖੋ ਜੀ, ਸਾਨੂੰ ਹੁਣੇ ਪਤਾ ਲੱਗਿਆ ਸੀਗਾ ਵੀ ਇਹ ਨੇੜੇ ਤੇੜੇ ਕੰਮ ਕਰਦਾ ਜੀ ਕਿਤੇ, ਤੇ ਅਸੀਂ ਸੱਦ ਲਈ। ਸਾਡੀ ਮਸ਼ੀਨ ਦੇਖੋ ਜੀ, ਜਿਹੜੀ ਨਵੀਂ ਮਸ਼ੀਨ ਤੁਸੀਂ ਦਵਾਈ ਸੀਗੀ ਸਾਨੂੰ, ਉਹ ਖਰਾਬ ਕਰਨ ਲੱਗ ਗਈ ਜੀ।
ਹਾਂ, ਕਿਆ ਹੋ ਗਿਆ? ਉਹ ਤੁਹਾਡੀ ਆ।
ਨਵੀਂ ਮਸ਼ੀਨ ਦਵਾ ਕੇ ਖਰਾਬ, ਦੱਸ ਇਹ ਬੰਦਾ ਪਤਾ ਨਹੀਂ ਕਿਹੋ ਜਿਹੇ ਬੰਦੇ ਨੂੰ ਟਕਰਾਉਂਦਾ ਸਾਨੂੰ ਇਹ। ਅਸੀਂ ਪੈਸਿਆਂ 'ਚ ਕੋਈ ਕੰਜੂਸੀ ਦਿਖਾਈ? ਮੈਨੂੰ ਐਂ ਦੱਸ ਪਹਿਲਾਂ,
ਓਏ ਪੈਸਿਆਂ ਵਜਨ ਮਾ ਵੀ ਕੰਜੂਸੀ ਦਿਖਾਇਆ ਕਰੋ ਥੋੜੀ ਜੀ।
ਵਜਨ 'ਚ ਕਿੱਧਰ ਵੀ ਅਸੀਂ ਆਪਣੇ ਆਪ 'ਚ ਅਸੀਂ ਅੱਛਾ ਇਹਦੇ ਵਿੱਚ ਜਿਹੜੇ ਕੱਪੜੇ ਪਾਉਂਦੇ ਆ।
ਹਾਂ। ਹਾਂ,
ਬਸ ਕਰਿਆ ਰਿਹਾ, ਥੋੜਾ ਜਿਹਾ ਕੱਪੜੇ ਪਾਉਂਦੇ ਆ ਉਹ।
ਉਹ ਰਹਿਣ ਦੇ ਭਾਬੀ।
ਹੱਥ ਲੱਗੇ ਵੇ ਪਹਿਲਾਂ ਸਾਨੂੰ।
ਕਿਆ ਹੋਇਆ ਹੁਣ ਇਹਨੂੰ? ਵਾਸ਼ ਨਹੀਂ ਕਰਦੀ, ਡਰੇਨ ਨਹੀਂ ਕਰਦੀ, ਕਿਆ ਨਹੀਂ ਕਰਦੀ।
ਖੜ ਜਾ, ਦੇਖ।
ਕਿੰਨਾ ਰੌਲਾ ਪਾਉਂਦੀ ਆ ਇੱਕ ਤਾਂ ਉਹ ਸਹੀ ਆ।
ਆ ਗਏ, ਆ ਆਵਾਜ਼ ਕਰ।
ਖੜ ਜਾ,
ਇੱਕ ਪਾਸੇ ਸਹੀ ਆਉਂਦਾ।
ਆਹ ਸਹੀ ਆਵਾਜ਼ ਲੱਗਦੀ ਹੈ।
ਮਾੜਾ ਜਿਹਾ ਥੱਲੇ ਖੋਲ ਕੇ ਦੇਖੀ ਤੇ ਮੈਨ ਮੂਨ ਦੇਖ ਲੈਂਦੀ ਹੈ।
ਮੈਂ ਕਹਿੰਦਾ ਪਿੱਛੇ ਤੇ ਵੀ ਦੇਖ ਯਾਰ, ਖੋਲ ਕੇ ਮੜਾ ਜਾ ਕੋਨੂੰ ਯਾਰ, ਵੀਰ ਬਣ ਕੇ ਯਾਰ।
ਖੋਲ ਲੈਂਦੇ ਬਾਈ, ਖੋਲ ਲੈਂਦੇ।
ਹਾਂ
ਲਪੇਟ ਕਰ ਦਿੰਦਾ ਮੈਂ ਤੈਨੂੰ। ਮੈਨ ਮੂਨ ਦੇਖ ਦੇ ਜੀ। ਗਾਰੰਟੀ ਕਿਉਂ ਨਹੀਂ? ਗਾਰੰਟੀ ਜੇ ਇਹਦੀ ਗਾਰੰਟੀ ਚ ਕਰਾਉਂਦੇ।
ਅਸੀਂ ਗਰੰਟੀਆਂ ਗਰੰਟੀਆਂ ਕਿੱਥੇ ਕਰਾਉਂਦੇ ਕੰਮ।
ਪੇਜ ਦਾ ਥੱਲੇ ਆ, ਇਹਦਾ ਚੱਕ ਲਿਆ ਉਹਦਾ। ਖੋਲਣਾ ਨਹੀਂ ਆਏ, ਪੇਜ ਕਰ ਲਿਆ। ਉੱਪਰ ਉਹਨਾਂ ਭਾਜੀ ਉਹਨੇ ਬਾਈ।
ਪੇਚਕਸ ਪਤਾ ਨਹੀਂ ਹੁਣ ਦੇਖਣਾ ਪੈਣਾ ਯਾਰ।
ਹਾਂਜੀ, ਉਹ ਤੂੰ ਲਿਆ ਯਾਰ
ਜਾ ਤੇਰਾ ਢਿੱਡ ਔਲਾ ਹੋ ਜੂ, ਤੂੰ ਵੀ ਲੱਗਿਆ ਉਹ ਕਰਨਾ।
ਇਹ ਤਲਦੇ ਆ, ਤਲਦੇ ਆ, ਤਲਦੇ। ਉਹ ਮਿਲ ਗਿਆ ਇੱਕ ਆ ਤੇ
ਤੇ ਹਵਾ ਚੱਕ ਬਣ ਗਈ ਗੱਲ ਹੈ।
ਇਹਦਾ ਦੂਆ ਇਹ ਲੈ ਕੇ ਲਾ
ਤੁਹਾਨੂੰ ਤਾਂ ਸਟਾਰ ਚਾਹੀਦਾ ਨਾ? ਸਟਾਰ ਤਾਂ ਸਾਡੇ ਕੋਲ ਹੈ ਵੀ ਨਹੀਂ। ਸਟਾਰ ਜੇ ਹੋਇਆ ਵੀ ਤਾਂ ਛੋਟਾ ਜਿਹਾ ਹੀ ਹੋਊਗਾ ਕੋਈ।
ਗਿਰਨਾ ਚਾਹੀਦਾ ਇੱਧਰ ਨੂੰ।
ਜਦ ਬਣ ਗਈ ਨਾ ਕਰੇ ਦੇ ਦੇਣੀ ਆ।
ਦੇਖੀ।
ਕਾਹਤੇ ਦੇਖੀ ਬਾਈ, ਜਿੱਕਣਾ ਖੋਲਣਾ ਹੁਣ ਕੱਪੜੇ ਖੋਲਣਾ ਹੁਣ।
ਆ ਤੋੜ ਤਾ ਲੈ,
ਓਹੋ, ਟੁੱਟ ਗਿਆ ਯਾਰ।
ਕਿਆ ਫਾਇਦਾ ਹੋਇਆ ਫਿਰ ਇਹ ਕੰਮ ਕਰਾਉਣਾ ਦਿੱਤੇ ਯਾਰ, ਤੂੰ ਉਹ ਕਰੀ ਜਾਂਦਾ ਹੋਈ।
ਨਹੀਂ ਟੁੱਟਿਆ ਬਾਈ, ਐਂ ਕਰਦੇ ਅਸੀਂ ਤਾਂ।
ਚਲ ਅੱਛਾ, ਭਗਾ ਭਗਾ ਕੇ ਮਾਰਦੇ ਚੱਕ ਚੱਕ ਕੇ ਸਾਰਾ ਕੁਝ ਹੈ। ਕਰ ਲੋ ਕੀ, ਕਰ ਲੋ ਕੋਈ ਨਾ ਭਾਂਡਾ।
ਲੋਕ ਹੁੰਦੇ ਆ, ਲੋਕ ਲੱਗੇ ਵੇ ਆ, ਕੁਛ ਨਹੀਂ ਹੋਇਆ ਇਹਨੂੰ।
ਅੱਛਾ ਅੱਛਾ, ਲਾਓ ਕਿਤੇ ਇਹ।
ਹੁਣ ਬੋਲੋ, ਮਸ਼ੀਨ ਵਾਲੇ ਦੀ ਗਲਤੀ, ਕਿਹਦੀ ਗਲਤੀ ਇਹ?
ਆ ਦੇਖੋ ਜੀ ਇਹ ਸਫੀਰ,
ਮਸ਼ੀਨ ਬਣਾਉਣ ਵਾਲੇ ਦੀ ਗਲਤੀ ਆ।
ਫਿਰ ਹੁਣ ਅਸੀਂ ਤਾਂ ਮੈਂ ਤਾਂ ਖੋਲ ਸਕਦੀ ਆ, ਫਿਰ ਇਹ ਕੌਣ ਖੋਲੂਗਾ?
ਇਹ ਕਹਿੰਦਾ ਵੀ ਟਾਈਮ ਕਾ ਸਰਵਿਸ ਕਰਾਇਆ ਕਰੋ,
ਹਾਂ, ਸਫਾਈ ਕਰਾਇਆ ਕਰੋ ਇਹਦੀ।
ਹਾਂ, ਉਹ ਗੱਲ ਹੈਗੀ ਆ,
ਵੀ ਇਹਨੂੰ 500 ਰੁਪਏ ਦਿਆ ਕਰੋ 2-4 ਮਹੀਨੇ ਬਾਅਦ।
ਕਹਿ ਲਿਆ ਤਾਂ ਅਸੀਂ ਤਾਂ।
ਇਹ ਵੀਰ ਜੀ ਨੂੰ ਖੋਲ ਕੇ ਚੈੱਕ ਕਰ ਲਓ।
ਮੈਨੂੰ ਤਾਂ ਨਹੀਂ ਕਿਹਾ।
ਉਹ ਤੂੰ ਫੋਨ ਨਾ ਚੱਕੇ ਬਾਸਤਾਂ ਨੂੰ ਜਾਣ ਦਿਆ ਕਰ।
ਮੈਂ
ਕੌਣ ਝੂਠੇ ਬੋਲੀ ਜਾਂਦੇ
ਹੋ ਜਾ ਉਹੀ
ਨਹੀਂ ਤਾਂ ਨਹੀਂ ਕਿਹਾ।
ਬਾਈ?
ਜੋ ਤੁਹਾਨੂੰ ਕੰਮ ਹੋ ਗਿਆ ਜ਼ਿਆਦਾ, ਤੁਹਾਨੂੰ ਮੈਨੂੰ ਪਤਾ, ਤੂੰ ਛੱਡ ਹੁਣ ਬਸ।
ਤੂੰ ਤਾਂ ਕਹਿ ਨਹੀਂ ਸਕਦਾ ਤੇਰਾ।
ਇਹ ਸੱਚੀ ਉਹ ਬਹੁਤ ਹੀ ਬੁਰਾ ਹਾਲ ਹੈਗਾ ਗਾ।
ਮੈਂ ਇਹਨਾਂ ਨੂੰ ਵੀ ਕਿਹਾ ਵੀ ਇਹਨੂੰ ਖੋਲ ਕੇ ਸਾਫ਼ ਕਰ ਦੋ।
ਇੰਨਾ ਕੁ ਕੰਮ ਤਾਂ ਇਹ ਹਮਨੇ ਆਪ ਕਰ ਲੈਂਦੇ ਆ ਬਸ।
ਕਰਦੇ ਨਹੀਂ ਨਾ ਬਸ।
ਉਹ ਕਰ ਲੈ ਬਸ, ਆਹੀ ਗੱਲ ਆ। ਹੁਣ ਇਹਦੇ ਬਾਅਦ ਵਿੱਚ ਫਿਲਟਰ ਵੀ ਖੋਲ ਲੈ, ਉਹ ਵੀ ਦੇਖ ਉਹਦਾ ਕੀ ਕਰਨਾ। ਹੁਣ ਤੂੰ ਆਇਆ ਬਤਾ,
ਛੱਤੇ ਜਾ, ਫਿਲਟਰ ਦੇਖ ਯਾਰ, ਜਾ ਛੱਡ ਦੇ ਤੂੰ।
ਫਿਰ ਤਾਂ ਮੈਂ ਗਲਤੀ ਕਹਿਤੀ। ਪਹਿਲਾਂ ਤਾਂ ਤੇ ਹਾਂ ਕੰਮ ਕਰਾਉਂਦਾ, ਫਿਰ ਵੀਡੀਓ ਨਹੀਂ ਸ਼ੂਟ ਕਰਨੀ ਸੀ ਉਹਦੀ।
ਉਹਨੂੰ ਵੀ ਜਾ, ਉਹਦੇ ਮਗਰ ਚੱਲੇ,
ਫਿਰ ਤੇਰੇ ਕੋਲ ਇੱਥੇ ਜਿਹੜੀ ਤੇਰੇ ਕੋਲ ਇੱਥੇ ਤੇਰੇ ਜਲੂਸ ਕੱਢਣਾ ਉਹ।
ਉਹਦੇ ਮਗਰ ਚਲੇ ਜਾ ਉੱਤੇ। ਠੀਕ ਨਹੀਂ ਬਾਈ? ਐ ਵੀ ਕੀ ਬਾਈ, ਆਲ ਰਾਊਂਡਰ ਰੱਖੇ ਹੋਏ ਅਸੀਂ ਸਾਰੇ।
ਆ ਤੁਹਾਡੇ ਵਾਸਤੇ ਰੋਟੀਆਂ ਬਣਨ ਲੱਗੀਆਂ ਵੀ ਉੱਧਰ ਦੇਖ, ਵਿੱਕੀ ਨੇ ਉੱਧਰ ਉਹ ਲੱਗਿਆ ਵਾ ਕਰਨਾ, ਉਹ ਦੇਖ ਤੇਰੇ ਕਰਕੇ ਲੱਗਿਆ ਚਟਨੀ ਕੁੱਟਣ।
ਮੈਂ ਤੇਰੇ ਕਰਕੇ ਚਟਣੀ ਕੁੱਟਣ ਲੱਗਾ, ਨਹੀਂ ਤੂੰ ਚਟਨੀ ਖਾਂਦੀ ਨਹੀਂ ਹੈਗੀ।
ਵੀ ਰੋਟੀ ਖਾ ਲੂੰਗਾ,
ਨਾ ਅਸੀਂ ਮਿੱਸੀਆਂ ਰੋਟੀਆਂ ਖਾਂਦੇ ਆ ਮੱਖਣੀ ਨਾਲ।
ਹਾਂ,
ਅੱਜ ਨੂੰ ਖਿਲਾ ਕੇ ਭੇਜਣਾ।
ਚੱਲ ਵਧੀਆ।
ਇਹਨੂੰ ਖਿਲਾ ਦੋ ਫਿਰ, ਇਹਦਾ ਵਿਆਹ ਵੀ ਹੋਣੇ ਵਾਲਾ ਛੇਤੀ ਹੁਣ, ਫਿਰ ਉਹ ਕਰਨਾ ਨਾ, ਫਿਰ ਆਪਾਂ ਨੇ ਉੱਥੇ ਜਲੇਬੀ ਜਲੇਬੀਆਂ ਖਾਵਾਂਗੇ।
ਮੈਂ ਤਾਂ ਭਾਈ ਮੈਂ ਨਹੀਂ ਵਿਆਹ ਵੀ ਕਰਾਉਣਾ।
ਅੱਜ ਤੇਰਾ ਭਲਾ ਹੋ ਜਾਏ।
ਇਹ ਮੈਂ ਲੱਗਦਾ ਅਮਨੇ ਕੋਲ ਰਹਿੰਦਾ ਜ਼ਿਆਦਾ।
ਬਸ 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 ਬਸ।
ਹਾਂ ਯਾਰ, ਸਿੱਕੇ ਆ।
ਉਹ ਮੇਰੇ ਕੋਲ ਰਹਿੰਦਾ ਏ।
ਨਾ ਉਹ ਵਿਆਹ ਕਰਾਉਣ ਨੂੰ ਮੰਨੇ ਰਹੇ ਕਰਨੇ ਮੰਨੇ ਹੈ। ਉਹ ਇਹਦੀ ਬੈਕ ਸਾਈਡ ਤੇ ਵੀ ਚੈੱਕ ਕਰਨਾ ਖੋਲ ਕੇ ਬਾਈ ਬਣ ਕੇ, ਮੈਂ ਬੈਕ ਸਾਈਡ ਵੀ ਚੈੱਕ ਕਰਨੀ।
ਹੋਰ ਪਤਲੀ ਕਰਨੀ ਆ।
ਹਾਂ ਦੇਖ ਲਓ, ਕਰ ਲਓ, ਪਾਪਾ ਜੀ ਨੂੰ ਦੇਖ ਜੋ ਹੈਗੀਆਂ ਲੈ ਆਓ।
ਅੱਛਾ, ਮੈਨੂੰ ਫਿਲਟਰ ਦਾ ਵੀ ਦੱਸ ਯਾਰ ਮਾੜਾ ਜਿਹਾ, ਤੇਰੇ ਨਾਲ ਕਿਆ ਉਹਦੇ ਵਿੱਚ ਕੀ ਤੇਰੇ ਕੋਲ ਹੈਗਾ ਚੈੱਕ ਕਰਨੇ ਵਾਲਾ ਵੀ ਵਾਟਰ ਤੇ ਕਿੰਨਾ ਉਹ TDS?
ਹਾਂ ਬਾਈ। ਬਾਈ, TDS ਵਾਲਾ ਮੀਟਰ ਚੱਕ ਕੇ ਨਹੀਂ ਲੈ ਕੇ ਆਏ ਹੈਗੇ
ਨਹੀਂ, ਉਹ ਹੈ ਘਰੇ ਪਿਆ
ਦੁਕਾਨ ਪਰ ਵੀਰੇ।
ਯਾਰ। ਫਿਰ ਹੁਣ ਆਪਾਂ ਪਤਾ ਕਿਆ ਲੱਗੂ ਵੀ ਜਿਹੜਾ ਫਿਲਟਰ ਆਪਣਾ ਸਹੀ ਕੰਮ ਕਰਦਾ ਕਿ ਨਹੀਂ ਕਰਦਾ?
ਉਹ ਜਿਹੜਾ ਬੰਦਾ ਆਇਆ ਭੇਜਿਆ ਨਾ ਅੰਦਰ ਨੂੰ ਮੈਂ, ਉਹ ਇਹੀ ਚੀਜ਼ਾਂ ਕਰਦਾ ਰਹਿੰਦਾ ਤਾ, ਉਹਨੇ ਤੈਨੂੰ ਦੱਸ ਦੇਣਾ।
ਹਾਂ ਹਾਂ, ਵੀ ਫਿਲਟਰ ਠੀਕ ਹੈ ਕਿ ਨਹੀਂ ਹੈ।
ਹਾਂ, ਉਹਨੇ ਦੱਸ ਦੇਣਾ।
ਹਾਂ, ਕਿਵੇਂ ਪਤਾ ਲੱਗੂ ਯਾਰ? ਕੱਢਦਾ ਨਹੀਂ ਉਹ, ਕੱਢ ਦੇ ਵਿੱਚ ਕੱਢਦਾ, ਖਾਸਾ ਫਸਿਆ ਹੋਇਆ ਤੇਰੇ ਨਾਲ ਕਿਆ ਕੱਢ ਦੇ।
ਕੱਢਦਾ ਬਾਈ, ਕੱਢਦਾ।
ਚਲ ਅੰਦਰ ਦੇਖਦੇ ਆ ਕਿਆ ਕਹਿੰਦਾ ਉਹ।
ਲੈ।
ਅੱਛਾ, ਹੁਣ ਆਹ ਤਾਂ ਇਹਦੇ ਰਿਫਲ ਤਾਂ ਚੇਂਜ ਹੋਣੇ ਵਾਲੇ ਹੋ ਗਏ ਹਨਾ, ਇਹ ਵੀ ਕਰ ਦਿੰਦੇ ਲਿਆ ਕੇ, ਮੈਂ ਕੱਲ੍ਹ ਕੋਲ ਨੂੰ ਕਰ ਦੂੰਗਾ ਇਹ।
ਹਾਂਜੀ।
ਫਿਰ ਮੈਨੂੰ ਇਹ ਦੱਸ ਵੀ ਜਿਹੜਾ ਹੈ ਇਹਦੇ ਅੰਦਰ ਦਾ ਕਿਵੇਂ ਪਤਾ ਲੱਗੂ ਵੀ ਸਾਰਾ ਕੁਝ ਸਿਸਟਮ ਠੀਕ ਹੈ ਕਿ ਖਰਾਬ ਆ ਸਿਸਟਮ ਇਹ?
ਇਹਨਾਂ ਦੀ ਲਾਈਫ ਹੁੰਦੀ ਹੈ, ਲਿਖਿਆ ਨਾ ਆਫਟਰ 1 ਈਅਰ ਜੀ। ਇਹਨਾਂ ਤੇ ਫਿਲਟਰਾਂ ਵੀ ਲਿਖਿਆ ਹੁੰਦਾ ਜੀ, ਇੱਕ ਸਾਲ ਬਾਅਦ ਇਹ ਰਿਪਲੇਸ ਹੋ ਜਾਂਦੇ ਜੀ।
ਅੱਛਾ ਵੀ ਇੱਕ, ਅੱਛਾ ਰਿਪਲੇਸ ਕਰਨੀ ਕਰਨੇ ਆ।
ਹਾਂਜੀ, ਤਾਂ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਇਹ ਗੰਦੀਆਂ ਹੋ ਗਈਆਂ।
ਹਾਂ,
ਕੰਪਨੀ ਨੇ ਇਹਦੀ ਲਾਈਫ ਹੀ ਦਿੱਤੀ ਵੀ ਇੱਕ ਸਾਲ ਬਾਅਦ ਚੇਂਜ ਹੋਣੀ ਚਾਹੀਦੀ, ਜ਼ਰੂਰੀ ਆ।
ਓਕੇ।
ਲਿਖਿਆ ਹੋਇਆ ਰਿਟਰਨ ਚ ਇਹਨਾਂ ਦਾ ਆਫਟਰ 1 ਈਅਰ ਐਵਰੀ।
ਫਿਰ ਤੇਰੇ ਕੋਲ ਹੁਣ ਸਮਾਨ ਹੈਗਾ?
ਇਸ ਟਾਈਮ ਨਹੀਂ ਹੈਗਾ ਰੋਪੜ ਤੇ, ਕੋਈ ਨਹੀਂ, ਸ਼ਾਮ ਨੂੰ ਲਿਆ ਕਰ ਦੂੰਗਾ।
ਹਾਂ, ਇਹ ਗੱਲ ਹੋ ਜਾਊਗਾ। ਤੇ ਇਹਦਾ ਫਿਰ ਐਂ ਕਰੀ, ਇੱਕ ਵੀਰ ਬਣ ਕੇ ਉਹ ਵੀ ਲੈ ਕੇ ਆਈ ਤੇ TDS check ਕਰਨਾ ਹੋਵੇ ਹਨਾ।
ਠੀਕ ਹੈ, ਚੈੱਕ ਕਰ, ਠੀਕ ਹੈ ਜੀ। ਉੱਧਰ ਤਾਂ ਨਹੀਂ ਕੋਈ ਦਿੱਕਤ ਆ ਰਹੀ?
ਉਹ ਕੋਈ ਦਿੱਕਤ ਨਹੀਂ, ਪਾਣੀ ਵੀ ਸਹੀ ਦੇ ਰਿਹਾ ਸਾਰਾ ਕੁਝ, ਕੋਈ ਪ੍ਰੋਬਲਮ ਨਹੀਂ ਹੈਗੀ। ਹੁਣ ਸਾਨੂੰ ਇਹ ਨਹੀਂ ਨਾ ਪਤਾ ਹੈਗਾ ਵੀ TDS ਰਿਡਿਊਸ ਕਰਦਾ ਕਿ ਨਹੀਂ ਕਰਦਾ ਇਹ।
ਉਹ ਕੋਈ ਨਹੀਂ, ਸ਼ਾਮ ਨੂੰ ਚੈੱਕ ਕਰ ਦਾਂਗੇ ਜੀ।
ਹਾਂ, ਇਹ ਵੀ ਗੱਲ ਬਣ ਗਈ। ਸਾਡੇ ਪਰ ਤਾਂ ਐਨ ਸੋਹਣਾ, ਐਨ ਸਾਫ ਐਨ ਸੁਥਰਾ ਹੈ। ਅੱਛਾ ਹਾਂ, ਕਿਆ ਲੱਗਦਾ
ਪਾਣੀ ਚਲੋ ਘੱਟ ਹੈ ਥੋੜ੍ਹਾ, ਥੋੜ੍ਹਾ ਜਿਹਾ ਘੱਟ ਹੈ, ਹੁੰਦਾ ਇੰਨਾ ਹੀ ਹੈ ਜੀ।
ਸਲੋ ਆ ਨਾ? ਅੱਛਾ
ਹਾਂਜੀ, RO wastage ਜ਼ਿਆਦਾ ਕਰਦਾ ਜੀ, ਜਿਹੜਾ ਗੰਦਾ ਪਾਣੀ 70% ਕੱਢਦਾ ਜੀ ਗੰਦਾ, ਸਾਫ਼ ਪਾਣੀ 30% ਕਰਦਾ ਜੀ।
ਠੀਕ ਹੈ, ਓਕੇ।
ਹਾਂਜੀ, ਵੇਸਟੇਜ ਜ਼ਿਆਦਾ ਇਹਨਾਂ ਦੀ।
ਨਹੀਂ ਮਤਲਬ ਕਿੰਨਾ ਪਾਣੀ ਇੱਧਰ ਕੱਢਦਾ?
70% ਜੀ ਵੇਸਟ ਕੱਢਦਾ।
ਅੱਛਾ, ਲੀਟਰ ਦੇ ਵਿੱਚ ਤੇ 300 ml ਦੇਣੇ ਨੇ ਸਾਨੂੰ, 700 ml ਗਾਇਬ ਕਰ ਦੇਣਾ ਨਾ।
ਹਾਂਜੀ ਹਾਂਜੀ।
ਇਹ ਫਿਰ ਅਸੀਂ 700 ml ਪਤਾ ਕਿਆ ਕਰਦੇ ਆ, ਇਹਦੇ ਵਿੱਚ ਪਾ ਲੈਂਦੇ, ਭਾਂਡੇ ਭੁੰਡੇ ਧੋ ਲੈਂਦੇ ਫਿਰ।
ਭਾਂਡੇ ਧੋਣ ਨਾਲ ਤੁਹਾਨੂੰ ਚਿੱਟਾ ਚਿੱਟਾ ਆਉਂਦਾ ਹੋਣਾ, ਵਾਈਟ ਵਾਈਟ ਉੱਪਰ ਸ਼ੋਰਾ ਜੀ ਆਉਂਦਾ ਹੋਊਗਾ, ਚੈੱਕ ਕਰਿਓ।
ਨਹੀਂ, ਇਹੋ ਜਿਹਾ ਤਾਂ ਸ਼ੋਅ ਨਹੀਂ ਹੁੰਦਾ, ਨਹੀਂ ਆਉਂਦਾ ਹੀ ਨਹੀਂ। ਪਰ ਸਾਡਾ ਉਹ ਵੀ ਥੱਲੇ ਵੀ।
ਆਇਆ ਤਾਂ ਜੀ।
ਅੱਛਾ, ਫਿਰ ਇਹ ਨਾ ਧੋਏ ਕਰੀ ਭਾਂਡੇ ਹੈ।
ਹਾਂਜੀ, ਨਾ ਧੋਏ ਕਰੋ ਜੀ, ਨਾ ਇਹਨਾਂ ਕੱਪੜੇ ਧੋਣੇ ਆ, ਨਾ ਪੋਚਾ ਲਾਉਣਾ ਇਹਨਾਂ, ਨਾ ਭਾਂਡੇ ਧੋਣੇ ਆ।
ਠੀਕ ਹੈ ਯਾਰ, ਇੰਨਾ ਫਿਲਟਰ ਹੋ ਕੇ ਆਉਂਦਾ ਯਾਰ ਪਾਣੀ ਇੱਥੇ ਦੇ ਪਹਿਲਾਂ ਫਿਲਟਰ, ਫਿਰ ਇਹਦੇ ਵਿੱਚ ਫਿਲਟਰ।
ਉਹ ਕਾਲੀ ਮਿੱਟੀ ਵੀ ਹੁੰਦੀ ਉਹ ਨਾ ਜੀ ਪਾਣੀ 'ਚ।
ਅੱਛਾ ਠੀਕ ਹੈ। ਹਾਂ ਵੀ ਅਮਨੇ, ਉਹ ਕਹਿੰਦਾ ਵੀ ਸ਼ਾਮ ਨੂੰ ਸਮਾਨ ਲਿਆ ਕੇ ਬਦਲ ਜੂਗਾ, ਸਾਲ ਤਾਂ ਹੋ ਗਿਆ ਉਹਨੂੰ ਲਾਏ ਨੂੰ ਆਪਾਂ ਨੂੰ।
ਹਾਂ ਬਾਈ, ਟਾਈਮ ਦਾ ਖਾਸਾ ਹੋ ਗਿਆ। ਸੋਰੇ ਪਰ ਬਾਈ ਡਿਪੈਂਡ ਕਰਦਾ ਯਾਰ।
ਨਹੀਂ, ਹੁਣ ਫਿਰ ਪਤਾ ਕਿਵੇਂ ਲੱਗੂਗਾ? ਉਹ ਤਾਂ ਸਾਨੂੰ ਕਿਵੇਂ ਪਤਾ ਲੱਗੂ ਵੀ ਅੰਦਰ ਖਰਾਬ ਹੋਇਆ ਜਗਾੜ ਕੇ ਨਹੀਂ?
ਲਿਆਉਂਗੇ, TDS ਲਿਆਉਂਗੇ, TDS ਚੈੱਕ ਕਰਕੇ ਫੇਰ ਕਰਾਂਗੇ ਬਾਈ।
ਹਾਂ, ਫਿਰ ਠੀਕ ਹੈ ਗੱਲ, ਇਹ ਵੀ ਗੱਲ ਠੀਕ ਹੈ ਤੇਰੀ। ਹੋ ਗਿਆ ਕੰਮ ਓਕੇ? ਹਾਂ ਉਹ ਭੈਣ ਯਾਰ, ਆ ਕਿਆ ਮੇਰੇ ਪੈਰਾਂ 'ਚ ਕਿਆ ਵੱਜਿਆ ਕਿਆ ਹੈ ਕੁਛ ਇਹਦੇ ਵਿੱਚ?
ਹਾਂ ਬਾਈ, ਮੜਾ ਰੱਖਿਆ ਧੋ ਕੇ।
ਅੱਛਾ ਚੱਲ ਹੁਣ ਤਾਂ ਕਰੇ ਤੇ ਸਫਾਈ ਜੀ, ਇਹ ਤਾਂ ਥੱਲੇ ਤਾਂ ਪੱਟ ਤਾਂ ਲਿੱਤਾ ਹੀ ਹੁਣ ਜਗਾੜ ਜਾ। ਆ ਵੀ ਖੋਲਣ ਤਾਂ ਜਗਾੜ ਜਾ ਪੁੱਤ, ਇਹ ਵੀ ਖੋਲਦਾ ਹੋਰ ਕਿਆ। ਜਾਂ ਹੁਣ ਸਰਵਿਸ ਲੱਗੇ ਕਰਨ ਕਰੇ ਤੇ।
ਇਹ ਖੋਲ ਦੇ ਰਾਜੂ, ਮੈਂ ਇਹਨੂੰ ਧੋ ਦੂੰਗਾ।
ਮੰਨਦੀ ਨਹੀਂ, ਟਾਟੇ ਹੋ ਗਈ ਉਦੋਂ ਦੀ, ਖੋਲੀ ਵੀ ਨਹੀਂ ਹੈਗੀ ਯਾਰ, ਇਹ ਜਾਮੇ ਹੋਈ ਵੀ ਹੋਊਗੀ। ਦੇਖ ਤਾਂ ਸਵਾਰ ਕੇ।
ਉਹ ਲੈ ਲਿਓ ਗੋਲੀ ਅੱਧੀ ਕਰ।
ਕਰਦੇ ਇੱਧਰ ਉੱਧਰ ਕਰ ਲਓ।
ਹਾਂ, ਪਤਾ ਨਹੀਂ ਲੱਗਦਾ ਨਾ, ਬਸ ਚੱਕ ਦੇ ਪੱਤੇ। ਹੋ ਗਈ ਸਫਾਈ।
ਜਸਵੀਰ ਬਾਈ ਦਾ ਪਾਣੀ ਹੁਣ ਘਰ ਨਵਾਂ ਹੈ।
ਹਾਂ, ਉਹਨੇ ਘਰ ਸ਼ੁਰੂ ਕਰਨਾ ਜਸਵੀਰ ਬਾਈ ਨੇ ਹੁਣ। ਹਾਂ, ਜਾਨ ਮਹਾਲ ਨੇ।
ਚੱਲ ਵਧੀਆ, ਟਾਈਮ ਆ ਬਾਈ ਕੋਲ।
ਹਾਂ, ਟਾਈਮ ਗੱਲ ਇਹ ਆ, ਹਰ ਕਿਸੇ ਕੋਈ ਵੀ ਸਮਾਂ ਹੀ ਆਉਂਦਾ ਜਦੇ ਹੁੰਦਾ ਕੰਮ। ਬੰਦੇ ਕੋਲ ਪੈਸਾ ਵੀ ਬਥੇਰਾ ਹੁੰਦਾ, ਉਹ ਟਾਈਮ ਨਹੀਂ ਹੁੰਦਾ।
ਗੱਲ ਦਾ ਟਾਈਮ ਦੀ ਆ,
ਉਹ ਹਾਂ, ਕਈ ਵਾਰ ਬੰਦੇ ਕੋਲ ਟਾਈਮ ਹੁੰਦਾ, ਪੈਸਾ ਨਹੀਂ ਹੁੰਦਾ ਬਾਈ।
ਉਹੀ ਆ, ਇਕੱਠੇ ਕਰਨੇ ਔਖੇ ਆ।
ਦੋਨੇ ਚੀਜ਼ਾਂ ਇਕੱਠੀਆਂ ਕਰਨੀਆਂ ਫਿਰ ਤੁਹਾਨੂੰ ਪਤਾ ਹੀ ਹੈ। ਉਹ ਇੱਕ ਮੈਂ ਉਹ ਵੀ ਪੜ੍ਹੀ ਸੀ, ਕਹਿੰਦੇ ਵੀ ਜੇ ਕਈ ਵਾਰ ਬੰਦੇ ਕੋਲ ਸਮਝ ਹੁੰਦੀ ਹੈ, ਸਮਾਂ ਨਹੀਂ ਹੁੰਦਾ, ਜਾਂ ਸਮਾਂ ਹੁੰਦਾ ਫਿਰ ਸਮਝ ਨਹੀਂ ਹੁੰਦੀ।
ਸਮਾਂ ਨਹੀਂ ਹੁੰਦਾ।
ਦੋਹੇ ਚੀਜ਼ਾਂ ਕਿਸਮਤ ਵਾਲਿਆਂ ਨੂੰ ਮਿਲਦੀਆਂ, ਉਹਦੀ ਫਿਰ ਗੁੱਡ will ਹੋ ਜਾਂਦੀ ਜਦੇ। ਤੇ ਸੁੱਚੇ ਬੰਦ ਕਰਤੀ ਕਿ ਲੈ ਕੇ ਭੱਜ ਗਈ। ਉਹ ਦੇਖੀ ਸਾਲਾ ਪੱਟ ਤਾਂ ਨਵਾਂ ਕੰਮ ਕਰਤਾ ਇਹਨੇ।
ਨਾ ਨਾ, ਉਹ ਵੱਡੇ ਹੋਣਾ ਉਧਰ।
ਇੱਕ ਹੋਰ ਆ ਲੈ ਵਿੱਕੀ, ਉਹ ਵਿੱਕੀ ਆ ਤੋੜਤਾ ਇਹਨੇ ਇੱਧਰ।
ਮੈਂ
ਲੈ
ਹਾਂ,
ਲੈ ਕਰਤਾ, ਲੈ ਕਰਤਾ ਉਹੀ ਕੰਮ ਜੀ ਤੋਂ ਮੈਂ ਡਰਦਾ ਸੀ ਤੇ ਤੈਨੂੰ ਮੜ।
ਉਹ ਪਹਿਲਾਂ ਮਿਸਤਰੀ ਬੁਲਾਓ ਜੀ ਨੇ ਇਹ ਲਾਈਆਂ ਸੁੱਚਾਂ, ਹੱਥ ਵੱਡਾ ਉਹਦੇ
ਲੈ ਮਿਸਤਰੀ ਫਿਰ ਰਾਤ ਹੱਥ ਵੱਢਿਆ ਉੱਥੇ। ਅਗਲੇ ਨੇ ਕਹਿਣਾ ਕਿਹੜਾ ਆਇਆ ਤੇ ਕਿਹਨੇ ਖਿੱਚਿਆ ਇਹਨੂੰ, ਅਕਲ ਨਹੀਂ ਹੈਗੀ ਜਮਾਂ ਹੀ।
ਖਿੱਚੇ ਦਾ ਬਾਈ, ਹੈ ਨਹੀਂ ਏਦਾਂ ਦਾ ਖਿੱਚਿਆ ਹੀ
ਮੈਂ ਹੱਥ ਵੱਢਤਾ ਫੇਰ
ਹਾਂ, ਉਹਨੇ ਕਹਾ ਉਹਨੂੰ ਮਿਸਤਰੀ ਨੂੰ ਉਹਨੂੰ ਬੁਲਾਓ।
ਉਹਨਾਂ ਨੂੰ ਹੱਥ ਲਾਇਆ ਤੋੜਿਆ ਜੀ।
ਇਹਨਾਂ ਦੋਨਾਂ ਨੇ ਇੱਕ ਦੂਜੇ ਦੇ ਹੱਥ ਤੋੜ ਦੇਣੇ ਆ, ਕਚਹਿਰੀਆਂ 'ਚ ਮੈਂ ਘੁੰਮਦੇ ਨੇ ਰਹਿਣਾ ਆਲੇ ਦੁਆਲੇ। ਇਹ ਕੋਈ ਗੱਲ ਬਣਦੀ ਹੈ?
ਉਹ ਨਹੀਂ ਬਾਈ ਨਹੀਂ, ਏਦਾਂ ਦਾ ਝੂਟਾ ਨਹੀਂ ਲਾਇਆ ਜਿੱਦਾਂ ਤੁਸੀਂ ਕਹਿਤਾ।
ਲੈ ਹੋਰ ਕਿੱਕਣਾ ਹੋਇਆ, ਉਹ ਐਡਾ ਤੇ ਮੋਗਾ ਬਣਾਤਾ ਵਿਚਾਰਾ, ਪਤਾ ਨਹੀਂ ਕਿਆ ਬਣੂਗਾ ਇਹਦਾ ਹੁਣ।
ਉਹ ਇਹ ਗਿਰ ਜਾਂਦੀਆਂ ਹੁੰਦੀਆਂ, ਇਹ ਲੋਕ ਹੁੰਦੇ, ਲੋਕ ਹੁੰਦੇ।
ਗਿਰ ਜਾਂਦੇ ਨੇ।
ਮੈਂ ਵੀ ਤਾਂ ਹੀ ਆਪਦਾ ਉਹਨਾਂ ਨੂੰ ਲੋਕ ਹੁੰਦੇ ਇਹ।
ਅੱਛਾ, ਇਹ ਤਾਂ ਠੀਕ ਆ। ਦੇਖ ਜਿਹੜੀ ਚੀਜ਼ ਦਾ ਸਾਨੂੰ ਪਤਾ ਨਹੀਂ, ਇਹ ਤਾਂ ਡਰੇ ਜਾਣਾ ਵੀ ਹੋ ਗਿਆ ਕੰਮ ਖਰਾਬ। ਸਾਡੀ ਤਾਂ ਇੱਕ ਚੀਜ਼ ਮਰਸੋਂ ਠੀਕ ਹੁੰਦੀ, ਦੂਜੀ ਖਰਾਬ ਹੋ ਜਾਂਦੀ ਹੈ।
ਬਾਈ ਸਫਾਈ ਕਰਿਆ ਕਰੋ।
ਸਫਾਈ ਤਾਂ ਸਾਨੂੰ ਬਹੁਤ ਕਹਿੰਦੇ, ਸਫਾਈ ਇਹ ਥੱਲੇ ਹੀ ਕਰੀ ਜਾਂਦੇ ਆ।
ਐਦਾਂ ਹੀ ਆ, ਜਿੱਦਾਂ ਹੁਣ ਆ ਮਸ਼ੀਨ ਚਲਾਈ ਆ, ਮਸ਼ੀਨ ਚਲਾਉਣ ਦੇ ਬਾਅਦ ਪਾਣੀ ਸਾਫ ਪਾ ਕੇ ਇਹਨੂੰ ਘੁਮਾ ਕੇ ਪਾਣੀ ਕੱਢਣਾ ਵੀ ਮੈਲ ਨਾਲ ਨਿਕਲ।
ਅੱਛਾ, ਮਸ਼ੀਨ ਦੀ ਸਫਾਈ। ਅੱਛਾ,
ਥੋੜੇ ਹਾਰਪਿਕ ਪਾ ਕੇ ਘੁਮਾ ਦਿੱਤਾ ਵਿੱਚ, ਤਾਂ ਕਿਆ ਹੋ ਗਿਆ?
ਸਾਨੂੰ ਹੁਣ ਸਿਖਾਉਂਦਾ ਭਾਈ, ਹੁਣ ਸਿੱਖ ਲਓ
ਹਾਰਪਿਕ ਪਾ ਕੇ ਘੁਮਾਦਾ ਹੈ।
ਹੋਰ ਹਾਰਪਿਕ ਦਾ ਕੰਮ ਕਿਆ, ਗੰਦੇ ਵੱਢਣਾ ਹੁੰਦਾ।
ਵੀ ਥੋੜ੍ਹਾ ਜਿਹਾ ਹਾਰਪਿਕ ਪਾ। ਹਾਰਪਿਕ ਦਾ ਕੰਮ ਹੁੰਦਾ ਵੀ ਗੰਦ ਵੱਢਣਾ। ਆ ਲੈ ਵੀ
ਬਸ ਇੰਨੀ ਕੁ ਬਹੁਤ ਆ, ਹੁਣ ਕੋਈ ਹੋਰ ਪਤਲੀ ਕਰਨੀ ਹੈ।
ਹਾਂ, ਬਹੁਤ ਬਹੁਤ ਆ, ਬਹੁਤ ਆ। ਮਾੜੀ ਲੱਕੜੀ ਲਿਆ ਦੋ ਪਤਲੀ,
ਬਣਾਤੀ ਗੱਲ।
ਲੱਕੜੀ ਨਹੀਂ, ਲੱਕੜੀ ਪਤਲੀ ਕੋਈ ਨਹੀਂ ਮਿਲਣੀ ਤੈਨੂੰ ਹੁਣ।
ਕਿਉਂਕਿ ਰੋਟੀ ਨਹੀਂ ਬਣਨੀ ਮੇਰੀ।
ਭੁੱਖ ਲੱਗ ਗਈ ਹੁਣ ਮੈਨੂੰ ਤਾਂ।
ਥੋੜਾ ਜਿਹਾ ਤਾਂ ਸ਼ੂਗਰ ਦੀ ਗੋਲੀ ਲੈ ਜਾਓ ਪਹਿਲਾਂ,
ਅਮਨੇ, ਮੈਂ ਅੱਧੀ ਲੈਣੀ ਆ, ਪੂਰੀ ਨਹੀਂ ਲੈਣੀ ਹੈਗੀ। ਮੈਨੂੰ ਹੁਣ ਦੱਸ ਵੀ ਤੇਰਾ ਕੰਮ ਨਿਬੜ ਗਿਆ, ਫਿਰ ਤਾਂ ਪ੍ਰਸਾਦਾ ਪਾ।
ਜਿੰਨੀ ਲੈਣੀ ਹੈ ਲੈ ਲਓ। ਆ ਸਾਰਾ ਸਮਾਨ
ਹਾਂ ਚੱਕੂਗਾ। ਹਾਏ
ਚਟਣੀ ਨੂੰ ਕੱਟ ਲਓ ਕਿਸੇ ਕੌਲੀ 'ਚ।
ਹਾਂ
ਹਾਲ ਤਾਂ ਸ਼ੁਰੂ ਹੋਇਆ ਕਾ, ਐਵੇਂ ਥੋੜ੍ਹਾ ਕਿ 500 ਰੁਪਇਆ ਬਣਦਾ, ਕੋਈ ਦਿਖਾਉਣਾ ਪੈਂਦਾ ਕਿ।
ਫਿਰ ਸ਼ੁਰੂ ਹੋ।
ਕੰਮ ਕਰਕੇ ਦੇਣਾ ਪੈਂਦਾ ਬਾਈ।
ਟਾਈਮ ਲਾਉਣਾ ਪੈਣਾ।
ਨਹੀਂ ਜਸਵੀਰ ਬਾਈ ਮੰਗਣਾ, ਬਾਈ ਕਹਿੰਦਾ ਲੈ ਯਾਰ ਇੰਨੇ ਕੁ ਤਾਂ 50 ਰੁਪਏ। ਮੈਂ ਕਿਹਾ ਬਾਈ ਕੰਮ ਉਹਦੇ ਹਿਸਾਬ ਨਾਲ ਤਾਂ 50 ਰੁਪਏ ਵੀ ਨਾ ਦੇ, ਪਰ ਜਿਹੜੀ IIT ਕਰੀ ਵੀ ਉਹਦੇ ਪੈਸੇ ਮੰਗਦੇ ਆ।
ਹਾਂ, ਜਿਹੜੇ ਸਾਲ ਇੰਨੇ ਲਾਏ ਹੋਏ ਇੱਧਰ ਉੱਧਰ।
ਓਏ ਹੋਏ, ਪੱਕਾ ਕਰਤਾ ਮਸ਼ੀਨ ਨੂੰ ਸਾਡੀ ਨੂੰ ਤਾਂ।
ਮੈਂ ਕੁਛ ਨਹੀਂ, ਇਹਦਾ ਨਾ ਪੱਟ ਪਟਾਕਾ ਦਾ ਕਰਤਾ।
ਅਰੇ ਬੁਰਸ਼ ਦੇ ਬਾਈ, ਬੁਰਸ਼ ਹੈਗਾ
ਆਹ ਪੱਟ ਦਾ ਮੈਨੂੰ ਉਹਦਾ ਟੈਨਸ਼ਨ ਹੋਈ ਵੀ ਆ।
ਕਿਹੜਾ ਬੁਰਸ਼
ਬੁਰਸ਼ ਚਾਹੀਦਾ, ਕੋਈ ਵੀ ਖਰਾਬ ਬੁਰਸ਼ ਹੋਵੇ।
ਤੋਂ ਦੰਦਾਂ ਵਾਲਾ
ਹਾਂ ਬੰਦਾ ਇਹਦੇ ਵੀ ਦੇ ਦੇ, ਮਾੜਾ ਜਿਹਾ ਸਾਫ਼ ਹੋਰ ਕਰ ਦੂੰ ਵਿੱਚ ਨੂੰ।
ਕਾਲਾ ਜਿਹਾ ਬੁਰਸ਼ ਪਿਆ ਹੋਣਾ ਜਾਂ ਚਿੱਟਾ ਜਿਹਾ ਹੀ।
ਇਹਦੀ ਬੈਕ ਸਾਈਡ ਤੇ ਸਰਵਿਸ ਜ਼ਰੂਰ ਕਰਨੀ, ਦੇਖ ਕੇ ਰਹਾਂ।
ਨਾ ਬਾਈ ਖੋਲ ਲੈਂਦਾ, ਖੋਲ ਕੇ ਦੇਖ ਲੈਂਦਾ ਵੀ ਕੋਈ ਚੂਹਾ ਜਾਹਾ ਵੜਿਆ ਜਾਂ ਕੋਈ ਵੜਿਆ।
ਹਾਂ ਜੀ ਹਾਂ।
ਆ ਲੋ ਜੀ। ਹਾਂਜੀ ਭਈਆ ਬਿਮਾਰ ਆ ਹਜੇ, ਉਹਨੂੰ ਮੈਂ ਦਵਾਈ ਨੂੰ ਕਿਹਾ, ਮੈਂ ਦਵਾਈ ਦਵਾ ਲਿਆਉਣਾ ਤੈਨੂੰ, ਕਹਿੰਦਾ ਮੈਂ ਲੈ ਆਇਆ ਦਵਾਈ।
ਭਈਆ ਬਾਹਰ ਕਿਹੜੇ ਹੋ ਗਏ ਨੇ?
ਲੈ ਫੜ।
ਬਾਈ ਨੂੰ ਵੀ ਫੋਨ
ਇਹਨੇ ਹਾਰਪਿਕ ਦੀ ਸੀਸੀ ਦਾ ਕਰਤੀ ਖਾਲੀ,
ਹਾਂ ਕਿਆ ਹੋ ਗਿਆ ਬਾਈ ਯਾਰ?
ਬੁਲਾਓ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਪੱਗ ਬੰਨ੍ਹ ਲਈ ਅੱਜ?
ਚੀਜ਼ ਵੀ ਨਾ ਬੰਦ ਮੈਂ ਜਾਣਾ ਕਿਸੇ ਪਿੱਛੇ। ਹੈ ਬਾਈ, ਚੀਜ਼ ਦੀ ਲਾਈਨ ਨਹੀਂ ਬਣ ਗਈ, ਹਾਰਪਿਕ ਦੀ ਸੀਸੀ ਦੇਖੀ ਜਾਂਦੇ ਆ।
ਠੀਕ ਹੈ। ਕਿਆ ਕਹਿਣਾ? ਮੈਂ ਤਾਂ ਆਪ ਦੇਖਦਾ ਵੀ ਕਿਆ ਕਰੀ ਜਾਂਦਾ ਤੂੰ।
Full service.
ਅੱਜ ਤਾਂ ਅਸੀਂ ਮਸ਼ੀਨ ਨਹੀਂ ਲੈ ਚੱਕ ਕੇ ਆਪਣੀ ਪਾਵਰ ਵਾਸ਼ਰ ਇੱਕ ਉਹਦੇ ਨਾਲ ਕਰਿਆ ਕਰਦੇ।
ਉਹ ਤਾਂ ਤੁਸੀਂ ਆਪਣੇ ਆਪਣੇ ਬੰਦਿਆਂ ਨੂੰ ਤਾਂ ਦਿਖਾਉਂਦੇ ਨਹੀਂ ਉਹ ਮਸ਼ੀਨਾਂ ਮਸ਼ੀਨਾਂ ਕਰਦੇ।
ਉਹ ਨਹੀਂ ਬਾਈ, ਹੁਣ ਤੁਸੀਂ ਬੁਲਾਏ ਇੱਕਣਾ ਲਿਆ ਆਪਣੇ ਬੰਦੇ ਨੂੰ।
ਹਾਂ। ਜਾਂਦੇ ਜਾਂਦੇ ਘੇਰ ਕੇ ਤੂੰ ਜੇ ਤੈਨੂੰ ਫੋਨ ਕਰਦੇ ਤਾਂ ਆਉਣਾ ਹੀ ਨਹੀਂ ਤਾਂ।
ਨਹੀਂ
ਇਹ ਤਾਂ ਤੈਨੂੰ ਘੇਰ ਲਿਆਇਆ, ਇਹ ਤਾਂ ਕੁਦਰਤੀ ਬੰਦਾ ਥੱਲੇ ਕੋਈ ਹੋਰ ਆਇਆ ਵਾ ਤਾਂ ਤੂੰ ਉੜਕ ਕੇ ਆ ਗਿਆ ਬਸ।
ਮੈਂ ਤਾਂ ਯਾਰ ਕੱਲ 10 ਵਜੇ ਵੀ ਕੰਮ ਕਰਕੇ ਆਇਆ ਕਿਸੇ ਦਾ ਜਾ ਕੇ ਯਾਰ।
ਚੱਲ ਵਧੀਆ ਗੱਲ ਆ, ਤੂੰ ਕੰਮ ਕਰ, ਜੇ ਤੇ ਤੇਰੀ ਉਮਰ ਆ ਕੰਮ ਕਰਨੇ ਦੀ।
ਤੂੰ ਆਏ, ਤੂੰ ਤਾਂ ਕਹਿੰਦਾ ਬਾਈ,
ਕਿਤੇ ਨਾ ਆਪਣੇ ਵਾਸਤੇ ਕਰਕੇ ਆਇਆ, ਰੁਪਈਏ ਲੈ ਕੇ ਆਇਆ ਅਗਲੇ ਦੇ ਕੋਈ ਸਾਨ ਥੋੜ੍ਹਾ ਕਰਕੇ ਆਇਆ ਤੂੰ।
ਤੂੰ ਤਾਂ ਕਹਿੰਦਾ ਬਾਈ ਯਾਰ ਫੋਨ ਨਹੀਂ ਚੱਕਦਾ ਐ।
ਚੱਕਦਾ ਹੀ ਮੈਨੂੰ ਫੋਨ ਹੁੰਦਾ, ਹੱਦ ਹੋ ਗਈ। ਹਾਂ ਕਿ ਸੱਚ ਹੈ ਜੀ, ਕੋਈ ਝੂਠ ਹੈ ਹੀ ਨਹੀਂ ਗੱਲ।
ਨਹੀਂ, ਪਾਥੀ ਉਹ ਦੇ ਦੋ ਮੈਨੂੰ।
ਉਹ ਪਾਥੀਓ ਦੇ ਦੋ, ਦੇ ਦੇ ਯਾਰ ਵਿੱਕੀ ਪਾਥੀ ਨੂੰ।
ਮੈਂ ਲਿਆਉਂਦਾ।
ਲੱਕੜੀ ਵੀ ਲੱਤੀ।
ਮੈਂ ਉਲਝਿਆ ਵਾ ਤਾਂ ਬਾਈ, 4 ਦਿਨ ਤਾਂ ਮੈਂ ਪੀਜ ਉੱਥੇ ਲਾ ਕੇ ਆਇਆ ਪਰਮਾਨ।
ਮੈਨੂੰ ਪਤਾ, ਮੈਨੂੰ ਸੁਰ ਲੱਗੀ ਜਾਂਦਾ ਬੁੱਗੇ ਸਾਰੀ ਗੱਲ ਦਾ ਵੀ ਬੰਦਾ ਜਦੋਂ ਉਲਝ ਜਾਂਦਾ, ਨਾਲ ਸੀਜ਼ਨ ਦੇ ਵਿੱਚ ਥੋੜ੍ਹਾ ਟਾਈਮ ਘੱਟੇ ਲੱਗਦਾ, ਕਿਉਂਕਿ ਜਿਹੜੇ ਕੰਮ ਹੋਰ ਫੜੇ ਵੇ ਹੁੰਦੇ ਆਪਾਂ ਕੰਪਨੀ ਕੰਪਨੀ ਦਾ ਗੱਲ ਕਰੀ ਵੀ ਹੁੰਦੀ, ਅਗਲੇ ਨੂੰ ਕੰਮ ਕਰਕੇ ਪਹਿਲਾਂ ਦੇਣੇ, ਮੈਨੂੰ ਸਭ ਪਤਾ।
ਹੂੰ ਹੂੰ
ਫਿਰ ਤਾਂ ਤੁਸੀਂ ਜਿਹੜੇ ਆਪਣੇ ਬੰਦੇ ਦਾ ਕੰਮ ਆ ਓਵਰ ਟਾਈਮ ਦੇ ਵਿੱਚ ਕਰਦੇ ਆ ਜਾ ਕੇ ਰਾਤ ਨੂੰ 10 ਵਜੇ, 11 ਵਜੇ। ਫਿਰ ਹੁਣ 11 ਵਜੇ ਅਸੀਂ
ਯਾਰ ਤਸੱਲੀ ਵਾਲਾ ਕੰਮ ਕਰਨਾ ਨਾ, ਫਿਰ ਆਪਣੇ ਬੰਦੇ ਨੂੰ ਟਾਈਮ ਹੀ ਦੇ ਕੇ ਕੰਮ ਕਰਨਾ ਪੈਣਾ, ਨਹੀਂ ਫਿਰ ਅਗਲਾ ਕਹਿੰਦਾ ਯਾਰ ਤਾਂ ਐਂ ਕਰਤਾ ਉਹ ਕਰਤਾ, ਉਹ ਵੀ ਚੰਗਾ ਨਹੀਂ ਲੱਗਦਾ ਹੈਗਾ।
ਇਹ ਵੀ ਗੱਲ ਆ। ਉਹ ਵੀ ਠੀਕ ਨਾ ਤਾਂ ਗਈ, ਸਹੀ ਆ।
ਪੂਰੀ ਬਹਿ ਜਾ ਮੰਮਾ ਕੋ, ਮੈਂ ਬਾਹਰ ਦਮੀ ਹੈ ਸਫਾਈ ਆ।
ਨਹੀਂ ਇੱਕ ਹੋਰ ਕੰਮ ਹੋ ਗਿਆ ਨਾ, ਜਦ ਸਾਡੇ ਕੋਲ ਟਾਈਮ ਹੁੰਦਾ ਲੋਕ ਕਹਿੰਦੇ ਯਾਰ ਹੁਣ ਇੰਨੇ ਵਜੇ ਨਾ ਹੀ ਇੰਨੇ ਵਜੇ ਆ ਜੀ, ਉਹ ਚੱਕਰ ਬਹੁਤ ਖਰਾਬ ਕਰਦਾ।
ਉਹ ਵੀ ਗੱਲ ਹੁੰਦੀ ਹੈ, ਹਾਂ ਇਹ ਵੀ ਗੱਲ ਹੁੰਦੀ ਹੈ, ਹਾਂ ਇਹ ਵੀ ਗੱਲ ਤੇਰੀ ਸੁਭਾਅ ਨੇ ਆ।
ਹਾਂ ਉਹ ਚੱਕਰ ਬਹੁਤ ਖਰਾਬ ਕਰਦਾ ਫਿਰ।
ਚੰਗੀ ਸਮੈਲ ਘੈਂਟ ਜੀ।
ਚੱਲ ਹੁਣ ਤਾਂ ਬਣਾ ਦੇ ਬਸ ਓਕੇ ਦੀ ਰਿਪੋਰਟ ਇਹਨੂੰ।
ਤੈਂ ਖਾਣੀ?
ਕਰਨ ਦੀਆਂ ਨਿੱਕਰ ਮੈਂ ਅੰਦਰ ਲੱਭੀ ਗਈ।
ਲਓ ਜੀ ਲੱਸੀ, ਪ੍ਰਸ਼ਾਦਾ ਹੋ ਗਿਆ ਰੈਡੀ।
ਵਾਹਿਗੁਰੂ ਸਤਨਾਮ। ਸਭ ਨੂੰ ਦੇਈ ਦੋ ਟਾਈਮ ਸੁੱਖ ਰੱਖਿਓ। ਤੇ ਹੁਣ ਪ੍ਰਸਾਦਾ ਬਣ ਗਈ, ਚਟਣੀ ਨੂੰ ਮਿਹਨਤ ਕਰੀ ਬਹੁਤ ਜ਼ਿਆਦਾ, ਮੇਤੇ ਤਾਂ ਰਹਿ ਨਹੀਂ ਹੋਇਆ, ਸਹੀ ਗੱਲ ਤੁਹਾਨੂੰ। ਨਹੀਂ ਮੈਂ ਖਾਣੀ ਤੀ 11 11:30 ਵਜੇ ਰੋਟੀ, ਹੁਣ 10:30 ਵਜੇ ਚੱਕ ਦੇਣੇ ਕੰਮ ਆਪਾਂ ਨੇ।
ਹਾਂ ਹਾਂ,
ਓਕੇ ਆ ਥੱਲੇ ਤਾਂ।
ਵਾਹਿਗੁਰੂ
ਓਕੇ ਹੈ ਨਾ, ਦੇਖ ਲੈ
ਹਾਂ ਹਾਂ, ਸਹੀ ਆ, ਥੱਲੇ ਪਾਣੀ ਪੂਣੀ ਆਇਆ ਵਾ ਨਹੀਂ ਹੈਗਾ।
ਬਸ ਫੇਰ ਠੀਕ ਆ।
ਫਿਰ ਉਹਦੇ ਕਰਕੇ ਹੀ ਦਿੱਕਤ ਹੋਈ ਵੀ ਤੀ ਹੈ।
ਉਹ ਫਿਰ
ਉਹੀ ਆਵਾਜ਼ ਕਰਦੀ ਦੀ ਵਿੱਚ ਫਸ ਕੇ ਉਹ।
ਹਾਂ,
ਇੱਕ ਵਾਰ ਚਲਾ ਕੇ ਦੇਖ ਲਿਓ ਫਿਰ।
ਚਲਾ ਲੈਣੀ ਆਪਾਂ ਨੇ।
ਉਹ ਤਾਂ ਦੇਖੂਗਾ, ਚੈੱਕ ਕਰੂਗਾ।
ਵਾਹਿਗੁਰੂ।
ਫਿਰ ਹੁਣ ਵਿੱਕੀ ਪ੍ਰਸ਼ਾਦਾ ਲੱਗ ਗਿਆ ਛਕਣ, ਤੁਸੀਂ ਛਕ ਲਓ ਹੁਣ ਜੋ ਫਿਰ।
ਓਹੋ
ਹੂੰ
ਵੈਸੇ ਮੈਨੂੰ ਕਹਿੰਦੇ ਤੇ ਵੀ ਮੱਖਣੀ ਖਾਣੀ ਸਿਹਤ ਲਈ ਹਾਨੀਕਾਰਕ ਆ, ਅੱਜ ਤਾਂ ਹੁਣ ਖਾਣੀ ਓ ਪੈਣੀ ਹੈ।
ਇਹ ਤਾਂ ਫਿਰ ਹੁਣ
ਨਹੀਂ, ਇੰਨੀ ਜੇ ਆਪਾਂ ਰੋਜ਼ ਖਾਈ ਜਾਵੇ ਤਾਂ ਖਰਾਬ ਕਰਦੀ ਹੈ, ਕਦੇ ਕਦੇ ਨਹੀਂ ਕੋਈ ਚੀਜ਼ ਖਰਾਬ ਕਰਦੀ।
ਠੀਕ ਆ ਆਵਾਜ਼।
ਹੁਣ ਜਿਵੇਂ ਅਸੀਂ ਮਹੀਨੇ ਬਾਅਦ ਤਲਿਆ ਹੋਇਆ ਖਾਂਦੇ ਆ ਬਾਹਰ,
ਸੀ ਕਿ 6 ਕਿ ਸੀ ਮਹੀਨੇ ਬਾਅਦ ਕਿ 6 ਬਾਅਦ?
ਮਹੀਨੇ ਬਾਅਦ
ਅੱਛਾ, ਹੋ ਜਾਂਦਾ ਕਿਤੇ ਕਿਤੇ।
ਇਹ ਤਾਂ ਮਹੀਨਾ ਹਫ਼ਤੇ ਦਾ ਹੀ ਹੁੰਦਾ ਜੀ ਬਸ।
ਜਦ ਰੋਪੜ ਜਾਣਾ ਜਦ ਮਤਲਬ ਉਹ ਤਾਂ ਕਦ ਖਾਂਦੇ ਆ ਘਰ ਬਣਾ ਕੇ।
ਹਾਂ, ਉਹ ਕਹਿੰਦਾ ਵੀ ਹਫ਼ਤੇ ਬਾਅਦ ਤਾਂ ਰੋਪੜ ਜਾਂਦੀ ਆ।
ਮੈਨੂੰ ਵੀ ਲੈ ਜਿਆ ਕਰੋ ਕਦੇ ਰੋਪੜ।
ਤੈਨੂੰ ਰੋਪੜ ਲੈ ਜਾਵਾਂ? ਅੱਛਾ, ਸ਼ਕਲ ਦੇਖੀ ਆਪਣੀ ਫਿਰ ਰੋਪੜ ਵਾਲੀ?
ਤੂੰ ਤਾਂ ਖਾਂਦੀ ਨਹੀਂ ਹੈ, ਕਦੇ ਲਿਆਉਂਦੇ ਨੀ ਤੈਨੂੰ।
ਨਾ ਨਾ ਨਾ, ਰੋਪੜ ਵਾਲੀ ਸ਼ਕਲ ਹੈ ਦੀ, ਸ਼ਕਲ ਦਿਖਦੀ ਨੀ ਰੋਪੜ ਵਾਲੀ?
ਜਿਹਨੂੰ ਘਰੇ ਮਿਲ ਜੇ, ਜਿਹਨੂੰ ਚੀਜ਼ ਘਰੇ ਮਿਲ ਜਾਵੇ, ਉਹਨੂੰ ਬਾਹਰ ਜਾਣ ਦੀ ਕੀ ਲੋੜ ਆ।
ਹਾਂ,
ਇੱਕ ਨਾ ਐਨ ਕੜੀ ਜਿਹੀ ਕਰਕੇ ਦੇ ਰੋਟੀ ਯਾਰ, ਸੇਕ ਦਾ ਲੱਗ
ਜੀ ਮੈਨੂੰ ਖਾਣੀ ਨਹੀਂ ਆਏ ਮੇਰੀ ਧੀ ਰਾਣੀ।
ਲੱਸੀ ਪੀਣੀ ਹੈ ਲੱਸੀ।
ਜੇ ਵੀ ਜੇ ਅੰਨ ਜਿਹੜਾ ਹੈਗਾ ਨਾ, ਜਿਹਦੇ ਕਰਮਾਂ 'ਚ ਲਿਖਿਆ ਵਾ, ਉਹਨੇ ਹਰ ਹੀਲੇ ਖਾਣਾ ਹੀ ਖਾਣਾ ਏ।
ਜਿਹਦਾ ਹੈਗਾ ਉਹਨੂੰ ਖਾ ਲੈਣਾ, ਉਹਨੇ ਖਾ ਲੈਣਾ। ਹਾਂ
ਹਾਂ, ਨਾਲੇ ਤੁਹਾਨੂੰ ਤਾਂ ਭਾਈ ਅਲੱਗ-ਅਲੱਗ ਘਰਾਂ ਦੇ ਸਵਾਦ ਦੇਖਣ ਨੂੰ ਮਿਲਦਾ ਏ। ਤੇਰਾ ਵੀ ਮੇਰੇ ਵਾਲਾ ਸੁਭਾਅ ਆ, ਮੈਂ ਵੀ ਨਹੀਂ ਖੜਦਾ ਕਿਤੇ, ਮੈਂ ਵੀ ਆਪਣਾ ਜਦੇ ਚੱਕ ਦਿੰਦਾ ਫੱਟੇ ਜਾ ਕੇ ਜਿਹਦੇ ਕੋਲ ਵੀ ਹੁੰਦਾ।
ਭਾਈ, ਉਹ ਕੋਈ ਚੱਕਰ ਨਹੀਂ ਹੈਗਾ।
ਠੀਕ ਹੈ ਨਾ, ਵਿਸ਼ਵਾਸ ਹੋਣਾ ਚਾਹੀਦਾ, ਸਭ ਤੋਂ ਵੱਡੀ ਗੱਲ ਤਾਂ ਇਹ ਆ। ਤੇ ਹੁਣ ਤੇਰਾ ਜਿਹੜਾ ਫਿਲਟਰ ਵਾਲਾ ਕੰਮ ਆ, ਉਹ ਤਾਂ ਕਰਨਾ ਸ਼ਾਮ ਨੂੰ, ਹਨਾ?
ਸ਼ਾਮ ਨੂੰ ਸ਼ਾਇਦ ਦੁਪਹਿਰ ਨੂੰ ਵੀ ਖਾ ਲਈਏ।
ਤੇ ਪਹਿਲਾਂ ਉਹ ਵੀ ਦੇਖ ਲਿਓ, ਪਹਿਲਾਂ TDS ਵਾਲੇ ਚੱਕ ਕੇ ਲਿਆਇਓ ਕਿਤੇ, ਉਹ ਨਾ ਕਰਿਓ ਵੀਰ ਬਣ ਕੇ, ਹਨਾ।
ਇਹ ਕਹਿੰਦਾ ਘਰ ਜਾ ਕੇ ਮੈਂ ਲੱਸੀ ਪੀਣੀ ਆ।
ਲੱਸੀ ਅਸੀਂ ਪਿਲਾਓ ਇਹਨੂੰ, ਹੱਦ ਹੋ ਗਈ ਯਾਰ।
ਉਹ ਤੇਰੀ।
ਅਸੀਂ ਬੁਲਾਵੇ ਤੇ ਤੈਨੂੰ
ਗੋਤੀ ਤੂੰ ਸਾਡਾ ਗੋਤੀ ਹੋ ਨਾ ਕਿ ਨਹੀਂ? ਸਾਬਲਾ ਤੂੰ?
ਨਹੀਂ ਭਾਈ, ਸਾਬਲ ਸਾਬਲ ਬੋਲ ਲੈ ਜਾ।
ਹਾਂ, ਸਾਬਲਾ
ਹੁਣ ਤੱਕ
ਫਿਰ ਤਾਂ ਗਲਤ ਹੋ ਗਿਆ ਕੰਮ। ਚੱਲ ਮੱਥਾ ਤਾਂ ਟੇਕਤਾ ਸੀ ਹੁਣ।
ਕੀ ਤਾਂ ਚੜ ਗਿਆ ਗੁਰਦੁਆਰੇ।
ਜਿਹਦਾ ਰਲਿਆ ਜਿਹਦਾ ਰਲਿਆ ਉਹਨੇ ਖਾ ਲੈਣਾ।
ਅਸੀਂ ਨਹੀਂ ਮਾਰਦੀ, ਦੇਖੀ ਕਿੰਨੇ ਸਾਊ ਐ ਤਰੀਕੇ ਨਾਲ ਦੁੱਧ ਦਊ ਮੈਂ ਇੱਧਰ।
ਗਏ ਹੁਣ ਘਰ ਤੁਸੀਂ ਇੱਕ ਨਹੀਂ ਚੋਲਣ ਤਾਂ ਹੁਣ 80 ਪਾ ਕੇ ਚੋਣੀ ਪਈ ਕਰਨੀ ਤੁਹਾਨੂੰ।
ਕਰਦੇ ਕਰੂਗੀ ਫਿਰ।
ਖੜਦੀ ਨਹੀਂ, ਲੱਤ ਮਾਰੇ ਕਰੂਗੀ ਰੋਜ਼।
ਹਾਂ,
ਫੇਰ ਲਿਆਉਣੀ ਬੁਲਾਉਣਾ ਪੈਣਾ ਇਹਨੂੰ ਫਿਰ।
ਕਿਉਂ, ਮਾੜਾ ਮੋਟਾ ਭਾਬੀ ਦੀ ਤਾਰੀਫ ਤਰੂਫ ਕਰਦੇ, ਕਈ ਵਾਰ ਕੋਈ ਰਿਸ਼ਤਾ ਰੁਸ਼ਤਾ ਕਰਵਾ ਦਿੰਦੇ।
ਵਿੱਕੀ ਬਾਈ ਨੇ ਤਾਂ ਚਟਨੀ ਬਣਾਈ।
ਤਾਰੀਫ ਵਿੱਕੀ ਦੀ ਯਾਰ,
ਮੈਂ ਚਟਨੀ
ਭਾਬੀਆਂ ਦੀ ਕਿਆ ਤਾਰੀਫ।
ਉਹ ਗੱਲ ਤਾਂ ਰਿਸ਼ਤਾ ਇਹਨੇ ਥੋੜਾ ਕਰਾਉਣਾ, ਰਿਸ਼ਤਾ ਤਾਂ ਭਾਬੀ ਨੇ ਕਰਾਉਣਾ।
ਰੋਟੀ ਬਾਈ ਬਹੁਤ ਗੋਲ ਐਨ ਵਧੀਆ ਤਰੀਕੇ
ਵਧੀਆ ਤਰੀਕੇ ਵਧੀਆ ਬਣੀ ਵੀ ਆ ਤਾਂ ਕਰਕੇ।
ਬਣੀ ਹੋਈ ਹੈ,
ਨਾਲ।
ਦੇਖ
ਇਹਨੂੰ ਲਿਆ ਦੇਣੀ ਮੁੰਡੇ ਨੂੰ ਹੋਰ ਰੋਟੀ।
ਨਹੀਂ ਬਸ
ਇਹਨੂੰ ਤਾਂ ਮੋੜੀ ਹੈ।
ਅੱਛਾ
ਦੇਖ, ਆਹ ਰੋਟੀ ਸੰਦੀਪ ਨੇ ਬਣਾਈ, ਚਟਣੀ ਵਿੱਕੀ ਨੇ ਕੁੱਟੀ, ਮੱਖਣੀ ਮੈਂ ਕੱਢੀ।
ਹਾਂ,
ਹਾਂ,
ਇੰਨੀ ਸਟੋਰੀ।
ਪਾ ਕੇ ਫਿਰ ਹੁਣ ਪਾ ਕੇ ਬਸ ਐਂ ਲਾ ਲਓ
ਆ ਕੇ ਭਾਬੀ ਨੂੰ ਲਈ।
ਆ ਜਿਹੜਾ ਲੱਸੀ ਬਣਾਈ ਆ
ਫਿਰ।
ਹੂੰ।
ਬਿੱਲੀ ਤੇ ਮੈਂ ਬਚਾਈ ਆ ਰਾਤ, ਮੈਂ ਰੱਖਿਆ ਟਿਕਾਣੇ ਦਹੀਂ ਚੱਕ ਕੇ, ਨਹੀਂ ਇਹਨੇ ਬਿੱਲੀ ਨੇ ਭੜਕਾ
ਹਾਂ, ਨਹੀਂ ਬਿੱਲੀ ਨੇ ਭੜਕਾ ਦੇਣਾ ਤਾਂ ਇਹ।
ਇਹ ਤਾਂ ਬਹੁਤ ਲੰਬੀ ਸਟੋਰੀ ਆ।
ਦੇਣਾ। ਹਾਂ, ਸਭ ਬਸ ਸਾਰਿਆਂ ਦਾ
ਇਹ ਤਾਂ ਸਾਰਿਆਂ ਦਾ ਕਰਨਾ ਬਣਦਾ thank you.
ਧੰਨਵਾਦ ਆ ਸਾਰਿਆਂ ਦਾ ਯਾਰ ਦੇ।
ਧੰਨਵਾਦ। ਧੰਨਵਾਦ ਬਿੱਲੀ ਤੇ ਸ਼ੁਰੂ ਹੋਣਾ ਪਹਿਲਾਂ। ਧੰਨਵਾਦ ਬਿੱਲੀ ਦਾ ਵੀ ਉਹ ਜੂਠਾ ਨਹੀਂ ਕਰਕੇ ਗਈ, ਜਿਹਨੇ ਮੂੰਹ ਨਹੀਂ ਲਾਇਆ ਹੈਗਾ, ਨਹੀਂ ਤਾਂ ਉੱਥੇ ਦੇ ਕੰਮ ਖਰਾਬ ਹੋ ਜਾਣਾ ਤਾਂ ਨਾ ਮੱਖਣੀ ਨਿਕਲਣੀ ਦੀ, ਨਾ ਲੱਸੀ ਬਣਨੀ ਦੀ, ਨਾ ਮਿੱਸੀਆਂ ਰੋਟੀਆਂ ਬਣਨੀ ਦੀ।
ਹੂੰ। ਜਿਹਨੇ ਮੂੰਹ ਨਹੀਂ ਪਾਇਆ ਹੈਗਾ।
ਨਾ ਧੰਨਵਾਦ ਤਾਂ ਪਾਪਾ ਜੀ ਕੋਲ ਤੇ ਸ਼ੁਰੂ ਹੋਣਾ ਜਿਹਨੇ ਗਾਇ ਨੂੰ ਆ ਕੇ ਕੱਖ ਪਾਏ ਤੇ।
ਯਾਰ ਕੱਖ ਵੱਢ ਕੇ ਲੈ ਗਿਆ।
ਨਾ ਕੱਖ ਦਾ ਮੈਂ ਪਾਇਆ ਕੱਖ ਤਾਂ ਇਹ ਤਾਂ ਐ ਨਾ ਗੱਲ ਕਰ ਯਾਰ, ਮੈਂ ਕੱਖ ਟੁੱਕ ਕੇ ਮੈਂ ਪਾਏ, ਪਾਣੀ ਮੈਂ ਪਿਲਾਇਆ।
ਮੈਂ ਕਿਹਾ ਭਾਈ ਆ ਤਾਂ ਮੈਂ ਥੱਕ ਜਾਊਗਾ। ਅਮਨੇ ਉਹ ਲਿਆ, ਖਾ ਲੈ ਇੱਕ।
ਨਹੀਂ ਭਾਬੀ, ਹਾਲੇ ਤਾਂ ਕੰਮ ਕਰਨੇ ਅੱਜ ਪਿੰਡ ਮੈਂ।
ਹਮੇ ਰੋਟੀ ਖਾ ਕੇ ਆਏ।
ਅੱਜ ਪਿੰਡ 'ਚ ਕੰਮ ਨਿਬੇੜਨੇ ਨੇ, ਉਹਦੇ ਪਤਾ ਸਾਰਿਆਂ ਨੇ ਫਿਰ ਥੋੜਾ ਥੋੜਾ ਦੇਣਾ ਹੈ ਆਲੇ ਦੁਆਲੇ ਤੇ ਭਾਈ, ਖਾਣਾ ਪੀਣਾ ਪੈਂਦਾ ਫਿਰ।
ਨਹੀਂ, ਮੈਨੂੰ ਲੱਗਦਾ ਤੂੰ ਹਟ ਗਿਆ ਦੁਕਾਨ ਤੇ, ਹਟ ਗਿਆ।
ਉਧਰ ਹਟ ਕੇ ਆਪਣਾ ਪ੍ਰਾਈਵੇਟ ਕੰਮ ਸ਼ੁਰੂ ਕਰ ਲਿਆ, ਕੰਪਨੀ ਸ਼ੁਰੂ,
ਆਪਣੀ ਹੈ, ਦੋ ਮੁੰਡੇ ਰੋਪੜ ਹੈ ਬੈਠੇ ਇੱਥੇ, ਉਹ ਕਰੀ ਜਾਂਦੇ ਫਿਰ।
ਅੱਛਾ, ਮੈਨੂੰ ਸਾਜਰੇ ਕਰ।
ਕੰਪਨੀ ਇੱਕ ਕੰਪਨੀ ਕਰ ਲਈ ਤੁਸੀਂ ਉਹ ਹੁੱਕ ਬਸ ਠੀਕ ਹੈ ਗੱਲ।
ਸਾਂਝਾ ਹੀ ਬਾਈ ਕੰਮ ਕੰਪਨੀ ਦਾ ਕਰੀ ਜਾਂਦੇ ਆ।
ਹਾਂ
ਜੇ ਜਿਕਣਾ ਹੁਣ ਉਹਨਾਂ ਨੇ ਸੀਜ਼ਨ 'ਚ ਏਸੀ ਲਾਉਣੇ ਆ, ਏਸੀਆਂ ਵਾਲਾ ਮਿਲ ਜਾਂਦਾ ਏ, ਜਿਕਣਾ IIT ਦਾ ਕੰਮ ਮਿਲ ਗਿਆ, ਬਸ ਉਹ ਕਰੀ ਜਾਂਦੇ ਬਾਈ।
ਹਾਂ ਹਾਂ ਹਾਂ, ਠੀਕ ਹੈ ਗੱਲ, ਠੀਕ ਹੈ, ਠੀਕ ਹੈ। ਆਪਣਾ ਕੰਮ ਹੈ, ਆਪਣੀ ਮਰਜ਼ੀ ਨਾਲ, ਕਹਿਣ ਦਾ ਭਾਵ ਘੱਟ ਕਰ ਲਓ, ਵੱਧ ਕਰ ਲਓ।
ਸਰਵਿਸ ਸੈਂਟਰ ਵਿੱਚ ਸਰਵਿਸ ਸੈਂਟਰ।
ਹੂੰ।
ਉਹ ਲੈ।
ਸ਼ਿਆ ਹੋਈ ਮੁੰਡਿਆ ਲਾਸੀ ਪੀ।
ਓ ਸਤਨਾਮ ਸ਼੍ਰੀ ਵਾਹਿਗੁਰੂ।
ਇਹ ਮੁੰਡੇ ਨੂੰ ਸਵਾਰ ਕੇ ਕੰਮ ਸਿਖਾ ਦੇ ਇੱਕ, ਇਹਨੂੰ ਸਲਿਮ ਕਰ, ਵਿਆਹੁਣਾ ਇਹ ਵੀ ਅਸੀਂ ਹਾਲ। ਇਹਨੂੰ ਸਲਿਮ ਕਰ ਥੋੜਾ ਜਿਹਾ, ਇਹਨੂੰ ਵੀ ਆਪਣੇ ਵਰਗਾ ਬਣਾ ਇਹਨੂੰ ਵੀ।
ਸਲਿਮ ਬਾਈ ਆਪਣੀ ਹਿੰਮਤ ਹੁੰਦੀ ਬੰਦੇ ਦੀ, ਸਲਿਮ ਆਪਣੀ ਹਿੰਮਤ ਹੁੰਦੀ ਹੈ।
ਹੈਂ? ਹਾਂ, ਰੱਖਣਾ ਆਪਣੇ ਆਪ ਨੂੰ ਮੇਨਟੇਨ, ਸਹੀ ਗੱਲ ਆ, ਬਹੁਤ ਔਖਾ।
ਔਖਾ ਹੀ ਹੈ, ਬਹੁਤ ਔਖਾ। ਮੈਂ 4 ਕਿਲੋਮੀਟਰ ਤੁਰ ਕੇ ਆਇਆ, ਹਜੇ ਤੱਕ ਬਨੈਣ ਸੁੱਕੀ ਨਹੀਂ ਮੇਰੀ। ਮੈਂ ਨਹਾਤਾ ਵੀ ਨਹੀਂ, ਇੱਕ ਨਹੀਂ ਪ੍ਰਸਾਦਾ ਛਕਦਾ।
ਹੂੰ।
ਮੈਂ ਤੁਹਾਨੂੰ ਉਹੀ ਦੱਸਦਾ, ਰਾਤ ਨੂੰ ਮੈਂ 10 ਵਜੇ ਗਿਆ ਅਗਲੇ ਦੇ ਕੰਮ ਕਰਨ, ਪਹਿਲਾਂ ਕੱਖ ਵੱਢ ਕੇ ਲੈ ਕੇ ਆਇਆ ਬਾਹਰ ਕੱਢ।
ਇਹ ਚਾਰ।
ਰਾਤ ਦੇਖਿਆ ਮੈਂ 8 ਵਜੇ ਜਦ ਮੈਂ ਗੇੜੇ ਕੱਢਦਾ ਪਿੰਡ ਵੱਲੋਂ, ਤੂੰ ਕੱਖ ਲੱਗਾ ਪਿਆ ਤਾਂ ਲਾਉਂ ਟਰੈਕਟਰ ਪਰ ਤੇ ਜ਼ਿਆਦਾ।
ਹਾਂ, ਉਹ ਕਾਹਨੂੰ ਉਹ ਵੀ ਤਾਂ ਹੋ ਗਿਆ ਜ਼ਿਆਦਾ ਕਾਹਲੀ, ਉਹਦਾ ਟਰੈਕਟਰ ਦੇ ਟਾਇਰ ਮਾ ਹਵਾ ਨਹੀਂ ਦੀ, ਇੱਕ ਸਾਈਡ ਨੂੰ ਗਿਰ ਕੇ ਵਿੱਚੇ ਫਸ ਗਿਆ ਟਰੈਕਟਰ ਦੇ ਕੱਖ।
ਹੂੰ।
ਹਾਂ
ਉਹਦੇ ਵੱਢ ਕੇ ਲੈ ਕੇ ਆਉਂਦਾ ਨਾ ਗੁਰਮੁਖ ਦੇ ਨਾਲ, ਉਹਦੀ ਲੱਤ ਕਰਕੇ ਫਿਰ ਉਹਦੇ ਹੀ ਵੱਢਦੇ ਆ।
ਹਾਂ ਹਾਂ ਹਾਂ, ਨਾ ਨਾ ਨਾ, ਵਧੀਆ ਵਧੀਆ। ਇਹ ਇੱਕ ਨਹੀਂ ਹੁੰਦੀ ਯਾਰੀ ਦੋਸਤੀ, ਇੱਕ ਨਹੀਂ ਹੁੰਦੀ ਆ। ਜਾਂ ਉਹਦੇ ਪਰ ਔਖਾ ਸਮਾਂ ਤੂੰ ਉਹਦੇ ਬਰਾਬਰ ਖੜਾ, ਜਾਂ ਤੇਰੇ ਪਰ ਔਖਾ ਸਮਾਂ ਉਹ ਤੇਰੇ ਬਰਾਬਰ ਖੜਾ।
ਉਹੀ ਆ ਬਾਈ ਯਾਰ, ਅਗਲਾ ਯਾਰ ਨਾ ਨਹੀਂ ਕਰਦਾ ਹੈਗਾ ਕੰਮ ਨੂੰ, ਤੇ ਅਗਲਾ ਉਹ ਮੁੰਡਾ ਕੱਢੀ ਜਾਂਦਾ ਹੈ ਜਦ ਕੋਈ ਕੰਮ ਦੀ ਲੋੜ ਪੈਂਦੀ ਹੈ।
ਹਾਂ ਹੂੰ
ਵੈਸੇ ਟੀਡੀ ਵਾਲੀ TDS ਦੀ ਚੈੱਕ ਕਰਨ ਵਾਲੀ ਮਸ਼ੀਨ ਤੁਹਾਡੇ ਕੋਲੇ ਚਾਹੀਦੀ ਹਰ ਸਮੇਂ।
ਨਹੀਂ ਬਈ, ਹੁੰਦੀ
ਹਾਂ,
ਹਾਂ, ਓਕੇ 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 ਓਕੇ, ਤਾਂ ਰਸਤੇ 'ਚ ਘੇਰਿਆ ਜਾਣੀ ਹਨਾ।
ਹੈ, ਹੁਣ ਅਸੀਂ ਏਸੀ ਦਾ ਸਮਾਨ ਚੱਕਿਆ ਹੁੰਦਾ ਸਾਡੇ ਕੋਲ ਸਾਰਾ ਕੁਝ। ਚੱਲ ਯਾਰ, ਹੁਣ ਇੰਨੀ ਮੰਨਦਾ ਇੱਕ, ਮੈਂ ਕਿਹਾ ਬੈਗ ਮੈਂ ਪਾ ਲਵਾਂ।
ਬੈਗ। ਚਲੋ ਕੋਈ ਗੱਲ ਨਹੀਂ, ਮਿਲਦੇ ਆ ਸ਼ਾਮ ਨੂੰ ਫਿਰ।
ਇਹਦਾ ਹਵਾ ਵਾਲਾ
ਛਕੀਏ ਪ੍ਰਸ਼ਾਦਾ ਆਪਾਂ ਵੀ ਹੁਣ।
ਚਲੋ।
ਚਲੋ ਪਾ ਲਓ ਫਿਰ।
ਚਲੋ ਹੁਣ
ਮਿਲਦੇ ਆ ਜੀ ਅਗਲੇ ਬਲੌਗ ਦੇ ਵਿੱਚ ਹੁਣ। ਹਾਂ, ਥੱਲੇ ਪੁੱਛਿਆ ਦੇਖ ਲਾ ਉਹਨੂੰ, ਪ੍ਰਸ਼ਾਦਾ ਪੁੱਛ ਲੈਣ ਨਾਲੇ।
ਭਈਆ ਕਿੱਧਰ ਮੈਨੂੰ ਪਤਾ ਲੱਗਦਾ, ਉਹਨਾਂ ਨੂੰ ਬਹੁਤ ਉਹਨੂੰ ਪੁੱਛ ਵੀ ਰੋਟੀ ਛਕ ਲਵੇ ਆ ਕੇ ਇੱਕ ਵਾਰ।
ਹੂੰ।